ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਚੈਨਲ Vibe with heer ਤੇ। ਅੱਜ ਆਪਾਂ ਨਵਾਂ podcast ਲੈ ਕੇ ਆਏ ਹਾਂ ਜੀ। ਸਾਡੇ ਨਾਲ ਨੇ ਅ, ਦਿਲਬਾਗ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਜੀ।
ਜੀ ਆਇਆਂ ਨੂੰ ਜੀ।
ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ।
ਸੋ ਬਈ ਪਹਿਲਾਂ ਤਾਂ ਜੀ ਆਇਆਂ ਨੂੰ, ਮੋਸਟ welcome ਸਾਨੂੰ ਟਾਈਮ ਦੇਣ ਵਾਸਤੇ, ਹੈ ਨਾ। ਤਾਂ ਇਹ ਆਪਣਾ podcast ਨਹੀਂ ਹੈਗਾ, ਆਪਾਂ ਗੱਲਾਂ ਬਾਤਾਂ ਕਰਨੀਆਂ। ਸਾਰਿਆਂ ਨਾਲੋਂ ਪਹਿਲਾਂ ਮੈਂ ਦਰਸ਼ਕ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਬਾਈ ਦਿਲਬਾਗ ਚਰਚ 'ਚ ਪਾਸਟਰ ਨੇ, ਹੈ ਨਾ। ਅਤੇ ਆਪਾਂ ਇੱਕ ਜੀ ਮੈਸੇਜ ਲੈ ਕੇ ਤੁਰੇ ਹੋਏ ਹਾਂ ਲੋਕਾਂ ਵਾਸਤੇ ਵੀ ਕੀ ਭੂਤ ਸੱਚ ਜਾਂ ਮਨ ਦਾ ਵਹਿਮ, ਹੈ ਨਾ।
ਹੂੰ
ਤਾਂ ਆਪਾਂ ਅੱਜ ਉਸ ਚੀਜ਼ 'ਤੇ ਗੱਲਾਂ ਬਾਤਾਂ ਕਰਨੀਆਂ। ਪਹਿਲਾ ਮੇਰਾ ਸਵਾਲ ਇਹ ਹੈ ਵੀਰੇ ਤੁਹਾਨੂੰ ਕਿ ਤੁਸੀਂ ਕਿਸ ਹੱਦ ਤੱਕ ਇਸ ਚੀਜ਼ ਨੂੰ ਮੰਨਦੇ ਹੋ ਵੀ ਭੂਤ ਪ੍ਰੇਤ ਆਤਮਾਵਾਂ ਸੱਚ ਨੇ?
ਹੂੰ ਅ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਤੁਹਾਡੇ ਔਰ ਮੇਰੇ ਮੰਨਣ ਜਾਂ ਮੰਨ- ਨਾ ਮੰਨਣ ਨਾਲ ਕੁਛ ਚੀਜ਼ਾਂ ਦੀ ਹੋਂਦ ਖਤਮ ਨਹੀਂ ਹੁੰਦੀ, ਹੈ ਨਾ?
ਜੀ।
ਕਿਉਂਕਿ ਅਸੀਂ ਕਹਿੰਦੇ ਮੈਂ ਮੰਨਦਾ ਹਾਂ ਇਹ ਸੱਚ ਆ, ਤੇ ਸ਼ਾਇਦ ਕੋਈ ਹੋਰ ਮੰਨ ਰਿਹਾ ਕਿ ਇਹ ਝੂਠ ਆ।
ਹਾਂਜੀ।
ਸੋ ਤੁਹਾਡੇ ਮੇਰੇ ਮੰਨਣ ਤੋਂ ਪਹਿਲਾਂ ਇਹ ਹੈ ਕਿ ਵੀ ਕਿਹੜੀ ਚੀਜ਼ ਵਾਕਈ ਹੈਗੀ ਹੈ। ਜੇ ਅਸੀਂ ਯੂਨੀਵਰਸਲ ਬੇਸਿਸ ਲਾਈਏ ਤੇ ਜੇ ਪੋਜ਼ਿਟਿਵ ਐਨਰਜੀ ਹੈਗੀ ਤਾਂ ਨੈਗੇਟਿਵ ਵੀ ਹੈ।
ਹੂੰ।
ਜੇ ਕੋਈ ਸੱਚੇ ਰੱਬ 'ਚ ਵਿਸ਼ਵਾਸ ਕਰਦਾ ਹੈ ਤਾਂ ਉਹਨੂੰ ਭੂਤਾਂ ਵਿੱਚ ਵੀ ਵਿਸ਼ਵਾਸ ਕਰਨਾ ਪਊ।
ਜੀ।
ਤੇ ਜੋ ਮੈਂ ਸਿੱਖਿਆ ਬਾਈਬਲ ਦੇ ਵਿੱਚੋਂ, ਆਪਣੇ ਪੁਰਾਣੇ ਜੀਵਨ ਦੇ ਵਿੱਚੋਂ, ਤਾਂ ਮੈਂ ਤਾਂ ਇਹੀ ਮੰਨਾਂਗਾ ਕਿ ਵਾਕਈ ਹੀ ਭੂਤਾਂ ਵੀ ਹੈਗੀਆਂ ਨੇ ਔਰ ਦੁਸ਼ਟ ਸ਼ਕਤੀਆਂ ਵੀ ਹੈਗੀਆਂ।
ਠੀਕ ਹੈ ਜੀ। ਬਈ ਅਗਲਾ ਸਵਾਲ ਮੇਰਾ ਇਹ, ਜਿਵੇਂ ਕਿ ਤੁਸੀਂ ਪੁਸ਼ਟੀਕਰਨ ਕੀਤਾ ਵੀ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ, ਜੇ ਈਸ਼ਵਰ ਹੈ ਆਪਣੇ ਨਾਲ ਤਾਂ ਕਿਤੇ ਨਾ ਕਿਤੇ ਉਹ ਨੈਗੇਟਿਵ ਐਨਰਜੀਜ਼ ਵੀ ਦੁਨੀਆ 'ਤੇ ਐਗਜ਼ਿਸਟ ਕਰਦੀਆਂ ਨੇ, ਰਾਈਟ?
ਹੂੰ ਬਿਲਕੁਲ।
ਹੁਣ ਮੇਰਾ ਅਗਲਾ ਸਵਾਲ ਇਹ ਹੈ ਬਈ ਕਿ ਤੁਸੀਂ ਕਿੰਨੇ ਪਰਸੈਂਟ ਤੱਕ ਜਾਂ ਤੁਹਾਡਾ ਕੀ ਐਕਸਪੀਰੀਅੰਸ ਹੈ ਉਸ ਚੀਜ਼ ਨੂੰ ਲੈ ਕੇ ਵੀ ਉਹ ਜੇ ਸਾਡੇ ਨਾਲ ਤੁਸੀਂ ਸਾਂਝਾ ਕਰਦੇ ਹੋ।
ਹੂੰ ਛੋਟਾ ਜਿਹਾ ਤੁਹਾਡਾ ਆਇਆ ਸੀ ਕਿ ਪਰਸੈਂਟ, ਇਹ ਇਹਨਾਂ ਚੀਜ਼ਾਂ ਨੂੰ ਅਸੀਂ ਪਰਸੈਂਟੇਜ ਦੇ ਵਿੱਚ ਨਹੀਂ ਲਾ ਸਕਦੇ।
ਹਾਂਜੀ।
ਮੈਂ ਪਹਿਲਾਂ ਹੀ ਕਲੀਅਰ ਕਰ ਚੁੱਕਿਆ ਕਿ ਹੋਂਦ ਹੈ ਇਹਨਾਂ ਦੀ, ਤੇ ਜੇ ਪਰਮਾਤਮਾ ਦੀ ਹੋਂਦ ਹੈਗੀ ਆ ਤੇ ਨਾਲ ਦੂਸਰੀ ਪਾਰਟੀ, ਮੈਂ ਇਹਨੂੰ ਜ਼ਿਆਦਾਤਰ ਨਾਮ ਦਿੰਦਾ ਆ, ਤਾਂ ਦੂਸਰੀ ਪਾਰਟੀ ਦੀ ਵੀ ਹੋਂਦ ਹੈਗੀ।
ਹੂੰ। ਠੀਕ ਹੈ ਜੀ। ਜੀ।
ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਹੈ ਨਾ?
ਹੂੰ।
ਸੋ ਐਜ਼ ਅ ਪਾਸਟਰ ਹੋਣ ਤੋਂ ਪਹਿਲਾਂ ਵੀ ਮੈਂ ਗੱਲ ਕਰਾਂ ਕਿ ਇੱਕ ਹਿਊਮਨ ਹੋਣ ਦੇ ਨਾਤੇ ਜਾਂ ਇਸ ਕਿੱਤੇ ਦੇ ਵਿੱਚ ਜਾਂ ਰੱਬ ਦੀ ਸੇਵਾ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਮੇਰੇ ਤਜਰਬੇ ਸੀ ਕਿ ਵਾਕਈ ਮੈਂ ਉਹਨਾਂ ਨਾਲ ਚੀਜ਼ਾਂ 'ਚ ਵਿਚਰਿਆ ਹੋਇਆ ਸੀ, ਪਰ ਕਿਤੇ ਨਾ ਕਿਤੇ ਉਦੋਂ ਉਹਨਾਂ ਚੀਜ਼ਾਂ ਨੂੰ ਮੈਂ ਫੇਸ ਟੂ ਫੇਸ ਫੇਸ ਨਹੀਂ ਕੀਤਾ ਸੀ, ਜਾਂ ਤਾਂ ਕਹਾਣੀਆਂ ਦੇ ਰੂਪ ਦੇ ਵਿੱਚ ਅਤੇ ਜਾਂ ਲੋਕਾਂ ਦੇ ਵਿੱਚ ਹੀ ਵੇਖਿਆ ਸੀ।
ਹੂੰ। ਓਕੇ।
ਆਪਣੇ ਅੱਖਾਂ ਦੇ ਸਾਹਮਣੇ ਮੇਰੇ ਲਈ ਉਹ ਵੇਖਣਾ ਸੰਭਵ ਨਹੀਂ ਸੀ। ਪਰ ਸ਼ੁਰੂ ਤੋਂ ਇੱਕ ਇੱਛਾ ਸੀ ਮੇਰੀ ਕਿ ਮੈਂ ਪਰਮਾਤਮਾ ਨੂੰ ਜ਼ਰੂਰ ਦੇਖਣਾ, ਅਤੇ ਜਦੋਂ ਪਰਮਾਤਮਾ ਨੇ ਮੈਨੂੰ ਦਿਖਾਈ ਦੇਣ ਦੇ ਵਿੱਚ ਦੇਰੀ ਕੀਤੀ, ਕਿਉਂਕਿ ਜਿਹੜਾ ਪਰਮਾਤਮਾ ਹੈ ਨਾ, ਸੱਚਾ ਪਰਮੇਸ਼ਰ ਹੈ, ਉਹ ਹਰ ਚੀਜ਼ ਦੇ ਵਿੱਚ ਧੀਰਜ ਰੱਖਦਾ ਹੈ।
ਹੂੰ।
ਮੈਂ ਬਾਣੀ ਦੇ ਵਿੱਚ ਇਹੀ ਸਿੱਖਿਆ ਕਿ ਉਹ ਧੀਰਜੀ ਪਰਮੇਸ਼ਰ ਹੈ, ਉਹ ਕਿਤੇ ਕਾਹਲੀ ਨਹੀਂ ਕਰਦਾ। ਕਿਸੇ ਇਨਸਾਨ ਹੋਣ ਦੇ ਨਾਤੇ ਅਸੀਂ ਕਾਹਲੇ ਪੈ ਜਾਂਦੇ ਹਾਂ ਵੀ ਕਈ ਵਾਰੀ ਹੁੰਦਾ ਨਾ ਵੀ ਇਹ ਕੰਮ ਹੋਇਆ ਨਹੀਂ।
ਹੂੰ।
ਫੋਰ ਐਗਜ਼ਾਮਪਲ, ਅਸੀਂ ਕੋਈ ਬਿਜ਼ਨਸ ਸ਼ੁਰੂ ਕੀਤਾ, ਅਸੀਂ ਆਪਦੀ ਮਰਜ਼ੀ ਨਾਲ ਬਿਜ਼ਨਸ ਸ਼ੁਰੂ ਕਰ ਲਿਆ, ਉਹ ਚੱਲਣ ਦੇ ਵਿੱਚ ਟਾਈਮ ਲੱਗ ਰਿਹਾ, ਅਸੀਂ ਕਹਿੰਦੇ ਵੀ ਅੱਜ ਗਾਹਕ ਕਿਉਂ ਨਹੀਂ ਆਇਆ, ਅੱਜ ਹੀ ਇਹ ਕਿਉਂ ਨਹੀਂ ਹੋਇਆ, ਅੱਜ ਹੀ ਕਿਉਂ ਨਹੀਂ ਹੋਇਆ। ਕੋਈ ਵੀ ਕੰਮ 'ਚ ਅਸੀਂ ਅੱਜ ਸੋਚਦੇ ਹਾਂ, ਪਰ ਉਹ ਜਿਹੜਾ ਪਰਮਾਤਮਾ ਹੈਗਾ ਆਉਣ ਵਾਲੇ ਕਈ ਸੌ ਸਾਲਾਂ ਦਾ ਪ੍ਰੋਜੈਕਟ ਲੈ ਕੇ ਚੱਲਦਾ ਹੈ, ਉਹ ਆਉਣ ਬਾਰੇ ਜਾਣਦਾ ਹੈ, ਹੈ ਨਾ।
ਹੂੰ।
ਸੋ ਮੈਂ ਪਰਮਾਤਮਾ ਨੂੰ ਵੇਖਣ ਦੇ ਵਿੱਚ ਬੜੀ ਦਿਲਚਸਪੀ ਰੱਖਦਾ ਸੀ, ਅਤੇ ਇੱਕ ਦੌਰ ਆਇਆ ਕਿ ਜਦੋਂ ਪਰਮਾਤਮਾ ਨਹੀਂ ਮੇਰੇ ਸਾਹਮਣੇ ਆ ਰਹੇ ਸੀ, ਤਾਂ ਮੈਂ ਇਹ ਵੀ ਸੋਚਿਆ ਕਿ ਹੁਣ ਸ਼ੈਤਾਨ ਨੂੰ ਹੀ ਲੱਭ ਲਈਏ ਯਾਰ, ਕਿਉਂਕਿ ਮੈਂ ਉਸ ਚੀਜ਼ ਨੂੰ ਮੰਨਦਾ ਸੀ ਵੀ ਕੋਈ ਹੈ, ਹੋਰ ਸ਼ਕਤੀ ਵੀ ਹੈ।
ਹੂੰ। ਹੂੰ।
ਅਤੇ ਜੇ ਮੈਨੂੰ ਇੱਦਾਂ ਸੀ ਕਿ ਜਿਹੜੀ ਚੀਜ਼ ਸੌਖੀ ਮਿਲ ਜਾਂਦੀ ਆ ਆਪਾਂ ਉਹ ਲੱਭ ਲੈਂਦੇ ਹਾਂ।
ਹੂੰ।
ਪਰ ਜਦੋਂ ਉਸ ਦੌਰ ਦੇ ਵਿੱਚ ਪ੍ਰੋਪਰ ਡਾਊਨਫਾਲ ਦੇ ਵਿੱਚ, ਕਿਤੇ ਆਪਾਂ ਫਿਰ ਜ਼ਰੂਰ ਗੱਲ ਕਰਾਂਗੇ, ਪ੍ਰੋਪਰ ਡਾਊਨਫਾਲ ਦੇ ਵਿੱਚ ਮੈਂ ਜਦੋਂ ਪਹੁੰਚਿਆ ਤਾਂ ਉਸ ਸਮੇਂ ਉਸ ਪਰਮਾਤਮਾ ਨੇ ਮੇਰੀ ਬਾਂਹ ਫੜੀ ਅਤੇ ਮੈਂ ਉਸ ਨੂੰ ਜਾਣਿਆ ਔਰ ਉਹ ਮੈਂ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ, ਉਹਨਾਂ ਦੇ ਬਾਰੇ ਪੜ੍ਹਨਾ ਜਾਣਨਾ ਸਭ ਸ਼ੁਰੂ ਕੀਤਾ।
ਹੂੰ।
ਅਤੇ ਉਹ ਤੋਂ ਬਾਅਦ ਕਾਫੀ ਸਾਰੇ ਤਜਰਬੇ ਆਪਾਂ ਸਾਂਝੇ ਕਰਾਂਗੇ ਕਿ ਜਿਹੜੇ ਕਾਫੀ ਸਾਰੇ ਤਜਰਬੇ ਜਿਹੜੇ ਮੈਂ ਫੇਸ ਟੂ ਫੇਸ ਸਾਹਮਣਾ ਕੀਤਾ।
ਜਿਵੇਂ ਕਿ ਬਾਈ?
ਜਿਵੇਂ ਕਿ ਇੱਕ ਵਾਰ ਦੀ, ਜ਼ਿਆਦਾਤਰ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਰੱਬ ਦੀ ਮਿਹਰ ਹੈ ਕਿ ਦੂਰੋਂ ਹੀ ਕੰਮ ਹੋ ਜਾਂਦੇ ਨੇ। ਇੱਕ ਪਾਸਟਰ ਹੋਣ ਦੇ ਨਾਤੇ ਨਾ ਸਾਡੇ ਸਾਡੇ ਤੋਂ ਉੱਪਰ ਸਵਾਲ ਉਠਾਏ ਜਾਂਦੇ ਨੇ ਕਿ ਬੜੇ ਭੂਤ ਕੱਢਦੇ ਨੇ, ਬੜੇ ਚਮਤਕਾਰ, ਹੈ ਨਾ। ਪਰ ਜੇ ਕੁਝ ਹੁੰਦਾ ਤਾਂ ਹੀ ਤਾਂ ਗੱਲ ਹੁੰਦੀ ਹੈ ਨਾ। ਅਤੇ ਜੇ ਅਸੀਂ ਨੈਗੇਟਿਵ ਐਨਰਜੀ ਦੀ, ਭੂਤਾਂ ਦੀ ਆਪਾਂ ਗੱਲ ਕਰਦੇ ਹਾਂ, ਜੇ ਭੂਤ ਹੈਗੇ ਆ ਤਾਂ ਹੀ ਤਾਂ ਨਿਕਲਣਗੇ। ਅਤੇ ਮੈਂ ਇੱਕ ਕੁਝ ਘਟਨਾਵਾਂ ਤੁਹਾਡੇ ਨਾਲ ਇੱਕ ਦੋ ਸਾਂਝੀਆਂ ਕਰਦਾ। ਇੱਕ ਵਾਰ ਕੀ ਹੋਇਆ ਕਿ ਕੋਈ ਲੜਕੀ ਸੀ ਜਿਹਦੇ ਉੱਪਰ ਕਿਸੇ ਦੁਸ਼ਟ ਆਤਮਾ ਦਾ ਜਾਂ ਭੂਤ ਦਾ ਕਹਿ ਲਓ ਉਹਦਾ ਪ੍ਰਭਾਵ ਪਿਆ।
ਹੂੰ।
ਉਹ ਘਰ ਦੇ ਵਿੱਚ ਬੜੀ ਅਪਸੈਟ ਸੀ, ਉਹ ਸਿਸਟਮ ਉਹਨਾਂ ਦਾ ਬੜਾ ਖਰਾਬ, ਅਤੇ ਕਿਸੇ ਨੂੰ ਉਹਨਾਂ ਨੇ ਮੇਰੇ ਬਾਰੇ ਦੱਸਿਆ।
ਹੂੰ।
ਮੈਂ ਲਾਈਵ ਦੇ ਵਿੱਚ ਉਹਨਾਂ ਦਾ ਪਿੰਡ ਜਾਂ ਬਾਅਦ 'ਚ ਨਹੀਂ ਦੱਸ ਪਾਵਾਂਗਾ, ਬਾਅਦ
ਹਾਂਜੀ।
ਹੂੰ।
ਤੁਸੀਂ ਪੁੱਛ ਸਕਦੇ ਹੋ, ਤੁਹਾਨੂੰ ਮਿਲਾ ਵੀ ਦੇਵਾਂਗਾ।
ਜੀ ਜੀ ਜੀ।
ਤੋ ਉਹਨਾਂ ਨੇ ਮੇਰੇ ਬਾਰੇ ਦੱਸਿਆ ਅਤੇ ਮੈਂ, ਮੇਰੇ ਲਈ ਨਵਾਂ ਤਜਰਬਾ ਸੀ ਇਹਨਾਂ ਚੀਜ਼ਾਂ ਨਾਲ ਡੀਲ ਕਰਨ ਦਾ, ਅਤੇ ਮੈਂ ਬੜਾ ਛਸ਼ੋ ਪੰਜ ਦੇ ਵਿੱਚ ਕਹਿ ਸਕਦੇ ਹਾਂ ਕਿ ਸੀ, ਕਿਉਂਕਿ ਮੈਂ ਕਿਸੇ ਚੀਜ਼ ਨੂੰ ਫੇਸ ਟੂ ਫੇਸ ਫੀਲ ਨਹੀਂ ਕੀਤਾ ਸੀ, ਪਰ ਉਹਨਾਂ ਦਾ ਬੜਾ ਵਿਸ਼ਵਾਸ ਸੀ ਅਤੇ ਜਿਨ੍ਹਾਂ ਨੇ ਮੇਰੇ ਬਾਰੇ ਦੱਸਿਆ ਉਹਨਾਂ ਨੂੰ ਕਿ ਉਹਨਾਂ ਨੇ ਕਿਹਾ ਕਿ ਪਾਸਟਰ ਜੀ ਕੋਲੋਂ ਦੁਆ ਕਰਾਓ, ਪ੍ਰਾਰਥਨਾ ਕਰਾਓ, ਉਹ ਹੋ ਜਾਵੇਗਾ। ਅਤੇ ਮੈਨੂੰ ਫੋਨ ਆਇਆ ਕਿ ਤੁਸੀਂ ਪਾਸਟਰ ਜੀ ਬੋਲਦੇ ਹੋ, ਫਲਾਨਾ ਫਲਾਨਾ ਤੁਹਾਡਾ ਨਾਮ? ਮੈਂ ਕਿਹਾ ਹਾਂਜੀ। ਅਤੇ ਸਾਡੀ ਬੇਟੀ ਨੂੰ ਬੜੀ ਪ੍ਰੋਬਲਮ ਆ ਕਹਿੰਦੇ, ਅਤੇ ਅਸੀਂ ਤੁਹਾਡੇ ਕੋਲ ਲੈ ਕੇ ਆਉਣਾ। ਮੈਂ ਉਸ ਚੀਜ਼ ਦਾ ਸਾਹਮਣਾ ਕਰਨ ਲਈ ਤਿਆਰ ਨਹੀਂ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਪ੍ਰਾਰਥਨਾ ਕਰ ਦਿੰਦਾ ਫੋਨ ਦੇ ਉੱਪਰ, ਕੋਈ ਨਹੀਂ, ਰੱਬ ਭਲੀ ਕਰੇਗਾ।
ਹੂੰ।
ਹਾਂਜੀ।
ਹੂੰ।
ਅਤੇ ਕਹਿੰਦੇ ਜੀ ਠੀਕ ਆ। ਔਰ ਮੈਂ ਉਹਨਾਂ ਲਈ ਫੋਨ ਦੇ ਉੱਪਰ ਹੀ ਪ੍ਰਾਰਥਨਾ ਕੀਤੀ ਅਤੇ ਮੈਂ ਕਿਹਾ ਚਲੋ ਪ੍ਰਭੂ ਦਇਆ ਕਰੇਗਾ ਜੀ, ਇੰਨਾ ਕਹਿ ਕੇ ਮੈਂ ਫੋਨ ਕੱਟ ਦਿੱਤਾ। ਕੁਝ ਸਮੇਂ ਬਾਅਦ ਉਹਨਾਂ ਦਾ ਮੈਨੂੰ ਫੋਨ ਆਇਆ ਜੀ, ਕਹਿੰਦੇ ਤੁਹਾਡਾ ਘਰ ਕਿੱਥੇ ਜੇ?
ਹੂੰ।
ਕਿਸੇ ਪਿੰਡੋਂ ਆਉਣਾ ਸੀ ਉਹਨਾਂ ਨੇ। ਲਗਭਗ ਅੱਧੇ ਘੰਟੇ ਬਾਅਦ ਉਹਦੀ ਉਹ ਚੱਲ ਪਏ ਕਿਤੇ।
ਹੂੰ।
ਜਦੋਂ ਚੱਲੇ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦੇ ਜੀ ਤੁਹਾਡਾ ਘਰ ਕਿੱਥੇ? ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਅਸੀਂ ਬੇਟੀ ਨੂੰ ਲੈ ਕੇ ਆਏ ਹਾਂ ਤੁਹਾਡੇ। ਇਸੇ ਕਮਰੇ ਦੇ ਵਿੱਚ ਸੀ ਅਸੀਂ।
ਓਕੇ।
ਓਕੇ, ਇਸ ਕਮਰੇ ਦੇ ਵਿੱਚ ਬੈਠੇ ਅਸੀਂ ਪ੍ਰਾਰਥਨਾ ਕਰਕੇ ਉਸੇ ਤਰ੍ਹਾਂ ਜਿਸ ਉਸ ਸਾਈਡ 'ਤੇ ਅਸੀਂ, ਮੈਂ ਬੈਠਾ ਹੋਇਆ ਸੀ ਅਤੇ ਇੱਧਰ ਗੱਦੇ ਲੱਗੇ ਹੋਏ ਸੀ। ਅਤੇ ਜਦੋਂ ਬੇਟੀ ਨੂੰ ਲੈ ਕੇ ਆਂਦਾ ਤਾਂ ਮੈਂ, ਬੇਟੀ ਜਵਾਨ ਸੀ, ਲਗਭਗ ਵੀਹ ਬਾਈ ਸਾਲ ਦੀ, ਉਹ ਆਰਮੀ ਦੀ ਟ੍ਰੇਨਿੰਗ ਕਰ ਰਹੀ ਸੀ।
ਹੂੰ।
ਔਰ ਜਦੋਂ ਆਰਮੀ ਦੀ ਟ੍ਰੇਨਿੰਗ ਕਰਦੀ ਸੀ, ਰਨਿੰਗ ਕਰਦੀ ਸੀ, ਪ੍ਰੈਕਟਿਸ ਕਰਦੀ ਸੀ, ਤਾਂ ਜਾਂ ਤਾਂ ਕਿਸੇ ਨੇ ਉਹਦੇ ਉੱਪਰ ਕੁਝ ਕਰਵਾ ਦਿੱਤਾ, ਜਿਸ ਤਰ੍ਹਾਂ ਜਾਦੂ ਟੂਣਾ ਕਹਿੰਦੇ ਹੋ ਨਾ, ਅਤੇ ਜਾਂ ਕੋਈ ਬੁਰੀ ਨਜ਼ਰ ਦਾ ਸਾਇਆ ਜਾਂ ਕੋਈ ਕੁਛ ਪ੍ਰੋਬਲਮ ਉਸ ਸਮੇਂ ਦੌਰਾਨ ਹੋਈ ਅਤੇ ਉਹਦੀ ਟ੍ਰੇਨਿੰਗ ਵਿੱਚ ਰਹਿ ਗਈ ਵਿਚਾਰੀ।
ਹੂੰ।
ਅਤੇ ਉਸ 'ਤੇ ਆਉਣ ਤੋਂ ਪਹਿਲੇ ਮੇਰੇ ਦੋ ਬੇ ਅੱਛੇ ਮੇਰੇ ਬੇਟੇ ਨੇ ਚਰਚ ਦੇ ਵਿੱਚੋਂ, ਅਤੇ ਮੈਂ ਉਹਨਾਂ ਤੋਂ ਛੋਟੇ ਬੇਟੇ ਨੂੰ ਔਰ ਮੇਰੀ ਬੇਟੀ ਨੂੰ ਮੈਂ ਕਿਹਾ ਵੀ ਤੁਸੀਂ ਉੱਪਰ ਚਰਚ ਚਲੋ, ਉੱਥੇ ਬੈਠ ਕੇ ਬਾਈਬਲ ਪੜ੍ਹੋ ਜਾਂ ਪ੍ਰਾਰਥਨਾ ਕਰੋ। ਮੈਂ ਕਿਹਾ ਬੱਚੇ ਡਰ ਜਾਣ, ਅਸਲ 'ਚ ਅੰਦਰੋਂ ਮੇਰੇ ਵੀ ਘਬਰਾਹਟ ਚੱਲ ਰਹੀ ਸੀ।
ਹਾਂਜੀ। ਮੇਰੇ ਵੀ ਡਰੇ ਹੋਏ ਸੀ।
ਹੂੰ।
ਅਤੇ ਮੈਂ ਆਪਣੀ ਪਤਨੀ ਨੂੰ ਕਿਹਾ ਕਿ ਦੇਖੋ, ਮੈਂ ਇੱਕ ਚੀਜ਼ ਦੇ ਵਿੱਚ ਨਾ ਬੜਾ ਉਹ ਪ੍ਰੋਟੈਕਸ਼ਨ ਰੱਖਦਾ ਹਾਂ। ਜੇ ਮੈਂ ਬਾਣੀ ਦੀ ਗੱਲ ਕਰਾਂ ਕਿ ਜਿਹੜਾ ਸਾਡੀ ਐਂਟੀ ਪਾਰਟੀ, ਜਿਹਨੂੰ ਅਸੀਂ ਸ਼ੈਤਾਨ ਕਹਿੰਦੇ ਹਾਂ, ਉਹ ਸ਼ੈਤਾਨ ਹਮੇਸ਼ਾ ਬੁੱਕ ਦੇ ਸ਼ੇਰ ਵਾਂਗੂ ਫਿਰਦਾ ਰਹਿੰਦਾ ਹੈ ਕਿ ਸਾਨੂੰ ਕਦੋਂ ਪਾੜੇ।
ਹੂੰ।
ਅਤੇ ਮੈਂ ਉਸ ਚੀਜ਼ ਤੋਂ ਬੜਾ ਡਰਦਾ ਕਿ ਮੈਂ ਮੇਰੇ ਉੱਪਰ ਕੋਈ ਇਲਜ਼ਾਮ ਨਾ ਆਵੇ, ਇਸ ਲਈ ਮੈਂ ਬਹੁਤੀਆਂ ਥਾਵਾਂ ਦੇ ਉੱਪਰ ਆਪਣੀ ਪਤਨੀ ਨੂੰ ਨਾਲ ਰੱਖਦਾ।
ਹਾਂਜੀ।
ਅਤੇ ਮੈਂ ਆਪਣੀ ਵਾਈਫ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਰਹਿਣਾ ਹੈ। ਔਰ ਇੱਕ ਮੁੰਡਾ ਜਿਹੜਾ ਉਹਨਾਂ ਦੇ ਵਿੱਚੋਂ ਵੱਡਾ ਸੀ, ਮੈਂ ਉਹਨੂੰ ਵੀ ਕਿਹਾ ਕਿ ਕੁੜੀ ਬਈ ਜਵਾਨ ਆ, ਕਿਤੇ ਕੋਈ ਅੰਦਰੋਂ ਕੋਈ ਤਾਕਤ ਤਕੜੀ ਵੀ ਹੁੰਦੀ ਹੈ ਅਤੇ ਹੱਥੋਂ ਪਾਈ ਹੁੰਦੇ, ਚਲੋ ਬੰਦੇ ਦੋ ਫੜਨ ਵਾਲੇ ਤਾਂ ਚਾਹੀਦੇ ਆ ਨਾ।
ਬਿਲਕੁਲ।
ਹੂੰ।
ਕਿਉਂਕਿ ਜਿਹੜੇ ਉਹਨਾਂ ਦੇ ਨਾਲ ਆਏ ਸੀ, ਇੱਕ ਤਾਂ ਬਜ਼ੁਰਗ ਮਾਤਾ ਸੀ ਅਤੇ ਇੱਕ ਭਾਈ ਸੀ। ਅਤੇ ਮੈਂ ਪ੍ਰਭੂ ਦੇ ਅੱਗੇ ਬੇਨਤੀ ਕੀਤੀ, ਮੈਂ ਕਿਹਾ ਪਰਮੇਸ਼ਰ ਤੂੰ ਹੀ ਅੱਜ ਬਚਾਉਣ ਵਾਲਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀ, ਹੈ ਨਾ।
ਹੂੰ।
ਅਤੇ ਮੈਂ ਕਿਹਾ ਜੀ ਤੁਸੀਂ ਅੱਜ ਮੇਰੀ ਲਾਜ ਰੱਖਣੀ ਆ, ਜੇ ਕੋਈ ਆਸ ਰੱਖ ਕੇ ਆਇਆ ਉਹ ਆਸ ਮੇਰੇ ਉੱਪਰ ਨਹੀਂ ਹੈ, ਤੇਰੇ ਉੱਪਰ ਹੈ। ਅਤੇ ਮੈਂ ਉਹਨਾਂ ਨਾਲ ਗੱਲਬਾਤ ਸ਼ੁਰੂ ਕੀਤੀ। ਮੈਂ ਉਹਨਾਂ ਨੂੰ ਪੁੱਛਿਆ, ਕਹਿੰਦੇ ਜੀ ਗੱਲਾਂ ਕਰਦੇ ਕਰਦੇ ਪਤਾ ਲੱਗਾ, ਮੈਂ ਉਹਨਾਂ ਲਈ ਪ੍ਰਾਰਥਨਾ ਵੀ ਕੀਤੀ, ਕੁੜੀ ਬਿਲਕੁਲ ਠੀਕ ਹੈ। ਮੈਂ ਕਿਹਾ ਜੀ ਕੁੜੀ ਤਾਂ ਬਿਲਕੁਲ ਠੀਕ ਹੈ, ਉਹਨੂੰ ਕੋਈ ਚੱਕਰ ਨਹੀਂ ਹੈਗਾ। ਕਹਿੰਦੇ ਹਾਂਜੀ ਕੋਈ ਚੱਕਰ ਨਹੀਂ ਹੈਗਾ।
ਹੂੰ। ਹੂੰ।
ਉਹ ਮੂਹਰੋਂ ਮੈਨੂੰ ਕਹਿ ਰਿਹਾ ਕਿ ਕੋਈ ਚੱਕਰ ਨਹੀਂ ਹੈਗਾ। ਮੈਂ ਕਿਹਾ ਜੀ ਤੁਸੀਂ ਤਾਂ ਕਹਿ ਰਹੇ ਸੀ ਇਹਦੇ 'ਚ ਭੂਤ ਆ ਜਾਂ ਇੱਦਾਂ ਕੁਛ।
ਹੂੰ।
ਕਹਿੰਦੇ ਜੀ ਬਹੁਤ ਵੱਡੀ ਪ੍ਰੋਬਲਮ ਸੀ ਉਸ ਕੁੜੀ ਨੂੰ, ਬੜੀ ਵਿਪਦਾ ਦੇ ਵਿੱਚ ਸੀ, ਬੜੀ ਮੁਸ਼ਕਲ ਦੇ ਵਿੱਚ ਸੀ, ਅਸੀਂ ਮਸਾਂ ਕਾਬੂ ਕਰ ਰਹੇ ਸੀ, ਪਰ ਜਿੱਦਾਂ ਹੀ ਤੁਸੀਂ ਫੋਨ ਦੇ ਉੱਪਰ ਪ੍ਰਾਰਥਨਾ ਕੀਤੀ ਇਹ ਉੱਥੇ ਹੀ ਠੀਕ ਹੋ ਗਈ ਸੀ ਘਰ ਹਾਲੇ।
ਓਕੇ।
ਇਹ ਤਾਂ ਅਸੀਂ ਤੁਹਾਨੂੰ ਐਜ਼ ਆ ਕਹਿਣ ਦਾ ਮਤਲਬ ਬੈਕਅਪ ਲੈ ਕੇ ਆਏ ਹਾਂ ਵੀ ਜੇ ਕੋਈ ਕਸਰ ਰਹਿੰਦੀ ਆ ਤਾਂ ਉਹ ਵੀ ਕਢਾ ਲਈਏ ਅੱਜ।
ਓਕੇ।
ਸੋ ਮੈਂ ਉੱਥੇ ਉਹਨੂੰ ਫੇਸ ਨਹੀਂ ਕਰ ਪਾਇਆ ਅਤੇ ਮੈਂ ਉਹਦੇ ਲਈ ਰੱਬ ਦਾ ਧੰਨਵਾਦ ਵੀ ਕਰਦਾ। ਮੇਰੇ ਸੰਤ ਨੇ, ਮੇਰੇ ਉਸਤਾਦ, ਮੇਰੇ ਪਾਸਟਰ ਜੀ, ਮੈਂ ਮੈਂ ਉਹਨਾਂ ਨੂੰ ਗੱਲ ਦੱਸੀ। ਉਹ ਕਹਿੰਦੇ ਮੈਂ ਤੁਹਾਡੇ ਲਈ ਦੁਆ ਕਰਾਂਗਾ, ਤੁਸੀਂ ਉਹਨਾਂ ਚੀਜ਼ਾਂ ਦਾ ਸਾਹਮਣਾ ਕਰੋ। ਮੈਂ ਕਿਹਾ ਵੀ ਜੀ ਕਿਉਂ ਫਸਾਉਂਦੇ ਹੋ, ਜਿਹੜੀ ਚੀਜ਼ਾਂ ਮੇਰੇ ਫੋਨ 'ਤੇ ਕੰਮ ਨਿਕਲਦਾ, ਪਾਸੇ ਦੀ ਪਾਸੇ ਕੰਮ ਨਿਬੜੀ ਜਾਂਦਾ, ਤਾਂ ਕਿਉਂ
ਹੂੰ ਹੂੰ ਹੂੰ।
ਹੂੰ।
ਪੰਗੇ ਲੈਣੇ? ਉਹ ਕਹਿੰਦੇ ਨਹੀਂ, ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਜ਼ਰੂਰੀ ਹੈ, ਤਜਰਬੇ ਵੀ ਜ਼ਰੂਰੀ ਨੇ। ਅਤੇ ਇਸੇ ਤਰੀਕੇ ਨਾਲ ਫਿਰ ਮੈਂ ਕੁਝ ਘਟਨਾਵਾਂ ਹੋਰ ਮੇਰੀ ਜ਼ਿੰਦਗੀ ਦੇ ਵਿੱਚ ਹੋਈਆਂ। ਅਤੇ ਇੱਕ ਮੇਰੇ ਹੋਰ ਬਜ਼ੁਰਗ ਸੀ, ਅਤੇ ਉਹ ਬਜ਼ੁਰਗ ਦਾ ਬੇਟਾ ਜਦੋਂ ਰਾਤੀ ਮੈਨੂੰ ਫੋਨ ਆਇਆ ਲਗਭਗ ਸਾਢੇ ਦਸ ਜਾਂ ਗਿਆਰਾਂ ਵਜੇ, ਅਤੇ ਕਹਿੰਦੇ ਜੀ ਮੰਮੀ ਬਹੁਤ ਬਿਮਾਰ ਹੋ ਗਈ ਹੈ। ਔਰ ਮੰਮੀ ਬਿਮਾਰ ਹੋ ਗਈ, ਮੈਂ ਕਿਹਾ ਕੋਈ ਗੱਲ ਨਹੀਂ ਆਪਾਂ ਪ੍ਰਾਰਥਨਾ ਕਰਦੇ ਹਾਂ। ਉਹ ਕਹਿੰਦੇ ਮੈਨੂੰ ਪ੍ਰੋਬਲਮ ਲਈ ਹਸਪਤਾਲ ਦੱਸੋ। ਅਤੇ ਮੈਂ ਕਿਹਾ ਜੀ ਕੀ ਹੋ ਗਿਆ ਉਹਨਾਂ ਨੂੰ? ਉਹਨਾਂ ਨੇ ਮੈਨੂੰ ਉਹਨਾਂ ਦੇ ਹਾਵ ਭਾਵ ਜਾਂ ਉਹਨਾਂ ਦੇ ਲੱਛਣਾਂ ਬਾਰੇ ਦੱਸਿਆ। ਮੈਂ ਕਿਹਾ ਯਾਰ ਇਹ ਬਿਮਾਰੀ ਵਾਲੇ ਲੱਛਣ ਨਹੀਂ ਹੈਗੇ।
ਹੂੰ।
ਅਤੇ ਮੈਂ ਮਨ 'ਚ ਪ੍ਰਭੂ ਨੇ ਪਾਇਆ, ਮੈਂ ਉਹਨੂੰ ਵੀਡੀਓ ਕਾਲ ਕਰ ਲਈ। ਜਦੋਂ ਮੈਂ ਵੀਡੀਓ ਕਾਲ ਕਰ ਲਈ, ਉਹਦੀ ਲੱਤਾਂ ਬਾਹਾਂ ਫੜ ਕੇ ਬੈਠੇ ਹੋਏ ਨੇ ਸਾਰੇ,
ਓਕੇ।
ਅਤੇ ਲੱਤਾਂ ਬਾਹਾਂ ਫੜ ਕੇ ਬੈਠੇ ਨੇ। ਅਤੇ ਮੈਂ ਕਿਹਾ ਵੀ ਮਿੱਤਰਾ ਇਹ ਡਾਕਟਰਾਂ ਵਾਲਾ ਚੱਕਰ ਨਹੀਂ, ਕੰਮ ਖਰਾਬ ਦੂਜਾ ਹੀ ਹੋਇਆ ਪਿਆ।
ਹੂੰ।
ਅਤੇ ਜਦੋਂ ਮੈਂ ਉਹਦੀ ਵੀਡੀਓ ਕਾਲ ਦੇ ਵਿੱਚ ਪ੍ਰਾਰਥਨਾ ਕੀਤੀ ਤਾਂ ਮੇਰੇ ਮਨ 'ਚ ਰੱਬ ਨੇ ਪਾਇਆ ਕਿ ਤੂੰ ਉੱਥੇ ਚਲਾ ਜਾ। ਰਾਤ ਨੂੰ ਮੈਂ ਗੱਡੀ ਕੱਢੀ ਅਤੇ ਅਸੀਂ ਸਾਰਾ ਪਰਿਵਾਰ ਚਲੇ ਗਏ ਅਤੇ ਅਸੀਂ ਉਹਨਾਂ ਲਈ ਦੁਆ ਕਰਦੇ ਪਏ ਹਾਂ। ਚਲੋ ਅਸੀਂ ਦੁਆ ਕੀਤੀ, ਉਹ ਰਾਤ ਨੂੰ ਚੀਜ਼ ਸ਼ਾਂਤ ਹੋ ਗਈ। ਅਗਲੇ ਦਿਨ, ਕਿਉਂਕਿ ਜਦੋਂ ਬੰਦਾ ਭੱਜਦਾ ਨਾ, ਉਹਨੂੰ ਐਂ ਹੁੰਦਾ ਵੀ ਜਦੋਂ ਮੁਸੀਬਤ ਪੈਂਦੀ ਹੈ ਤੇ ਡੁੱਬਦੇ ਨੂੰ ਤਿਨਕੇ ਵਾਲਾ ਸਹਾਰਾ, ਉਹ ਹਰ ਜਗ੍ਹਾ 'ਤੇ ਭੱਜਦਾ ਹੈ।
ਹਾਂਜੀ ਹਾਂਜੀ।
ਚਲੋ ਅਗਲੀ ਸਵੇਰ ਨੂੰ ਜਿਹੜੀ ਉਹ ਬਜ਼ੁਰਗ ਦੀ ਮਾਤਾ ਸੀ ਅੱਗੇ ਉਹਦੀ ਮੰਮੀ, ਉਹਨਾਂ ਨੂੰ ਕੁਝ ਮਤਲਬ ਇਲਮ ਪੜ੍ਹਨ ਵਾਲੇ ਲੋਕ ਜਾਣਦੇ ਸੀ। ਆਮ ਤੌਰ 'ਤੇ ਉਹਨੂੰ ਸਿਆਣਿਆਂ ਕਿਹਾ ਜਾਂਦਾ, ਪਰ ਮੈਂ ਸਿਆਣੇ ਉਹ ਸਿਰਫ ਇੱਕ ਕੰਮ ਦੇ ਵਿੱਚ ਹੀ ਹੁੰਦੇ ਨੇ ਕਿ ਉਹ ਲੋਕਾਂ ਨੂੰ ਬੇਵਕੂਫ ਬਣਾ ਦਿੰਦੇ ਨੇ, ਇਸੇ ਕਰਕੇ ਸਿਆਣੇ ਨੇ।
ਹਾਂਜੀ।
ਹੂੰ।
ਪਰ ਉਹ ਇਲਮ ਪੜ੍ਹਦੇ ਜੋ ਕੋਈ ਵੀ ਗੱਲਬਾਤ ਉਹਨਾਂ ਲਈ ਵੀ ਹੈ। ਕੁਝ ਲੋਕ ਹੈਗੇ ਨੇ ਜੋ ਉਸ ਚੀਜ਼ ਨੂੰ ਵਾਕਈ ਜਾਣਦੇ ਨੇ ਅਤੇ ਬਾਕੀ ਬਹੁਤੇ ਸਾਰੇ ਉਸ ਚੀਜ਼ ਨੂੰ ਡਰਾ ਕੇ ਹੀ ਜਿਹੜਾ ਬਿਜ਼ਨਸ ਕਰ ਰਹੇ ਨੇ।
ਹਾਂਜੀ। ਜਾਂ ਕਿੱਤਾ ਕਹਿ ਸਕਦੇ ਹਾਂ ਆਪਾਂ।
ਬਿਲਕੁਲ ਜੀ।
ਹਾਂਜੀ।
ਅਤੇ ਉਹ ਜਦੋਂ ਉਹ ਕਹਿੰਦੇ ਜੀ ਅਸੀਂ ਲੈ ਕੇ ਜਾਣਾ ਜੀ, ਮੈਂ ਕਿਹਾ ਜੀ ਠੀਕ ਹੈ ਲੈ ਜਾਓ, ਤੁਹਾਡੀ ਇੱਛਾ ਤੁਹਾਡੀ ਧੀ ਹੈ ਜੀ, ਤੁਸੀਂ ਲੈ ਜਾਓ।
ਹੂੰ।
ਮਾਤਾ ਨੇ ਬਹਾਇਆ ਗੱਡੀ 'ਚ ਉਹਨਾਂ ਨੂੰ। ਚਲੋ ਉਹ ਆਪਣਾ ਜਾਂਦੇ ਰਹੇ, ਦੋ ਚਾਰ ਥਾਵਾਂ 'ਤੇ ਜਾ ਕੇ ਆਏ। ਅਤੇ ਜਿਹਦੇ ਕੋਲੇ ਜਾਣ ਉਹ ਕਹਿੰਦੇ ਵੀ ਇਹਨੂੰ ਹੁੰਦਾ ਹੀ ਹੈ ਹੀ ਕੁਛ ਨਹੀਂ। ਇੱਕ ਜਗ੍ਹਾ 'ਤੇ ਜਾ ਕੇ ਉਹ ਕਹਿੰਦੇ ਵੀ ਜਦੋਂ ਤੁਸੀਂ ਕਿਸੇ ਜਗ੍ਹਾ 'ਤੇ ਜਾਂਦੇ ਹੋ ਉਹ ਚੀਜ਼ ਪਾਸੇ ਹੋ ਜਾਂਦੀ, ਸਾਡੇ ਸਾਹਮਣੇ ਨਹੀਂ ਆ ਰਹੀ।
ਹਾਂਜੀ।
ਠੀਕ ਆ ਜੀ, ਉਹਨਾਂ ਨੇ ਸ਼ਾਮ ਨੂੰ ਸਾਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਕਹਾਣੀ ਵਾਪਰੀ ਹੈ। ਮੈਂ ਵੀ ਉਹਨਾਂ ਲਈ ਕੀ ਕਹਿ ਸਕਦਾ ਸੀ, ਪਰ ਉਸੇ ਟਾਈਮ ਰਾਤ ਨੂੰ ਫਿਰ ਗਿਆਰਾਂ ਵਜੇ ਫੋਨ ਆ ਗਿਆ, ਕਹਿੰਦੇ ਜੀ ਕੰਮ ਤਾਂ ਉਹੀ ਫਿਰ ਹੋ ਗਿਆ।
ਹੂੰ।
ਅਤੇ ਮੈਂ ਆਪਣੀ ਪਤਨੀ ਨੂੰ ਕਿਹਾ ਵੀ ਅੱਜ ਫਿਰ ਤੈਨੂੰ ਜਾਣਾ ਪੈਣਾ ਮੇਰੇ ਨਾਲ। ਕਹਿੰਦੇ ਜੀ ਚਲੋ, ਰੱਬ ਦੇ ਕੰਮ ਲਈ ਉਹ ਅੱਛੀ ਗੱਲ ਹੈ ਕਿ ਉਹਨੇ ਕਦੇ ਨਾ ਨਹੀਂ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਕੱਲ੍ਹ ਨਾ ਆਪਾਂ ਹਥਿਆਰ ਚੱਕਣਾ ਭੁੱਲ ਗਏ ਸੀ, ਅੱਜ ਆਪਾਂ ਹਥਿਆਰ ਲੈ ਕੇ ਚੱਲਦੇ ਆ।
ਹੂੰ।
ਉਹ ਮੇਰੇ ਮੂੰਹ ਝਾਕਣ ਲੱਗ ਗਏ ਵੀ ਕੀ ਹੋ ਗਿਆ। ਜਲਦਬਾਜ਼ੀ ਦੇ ਵਿੱਚ ਮੈਂ ਆਪਣਾ ਬਾਈਬਲ ਬੈਗ ਲਿਜਾਣਾ ਭੁੱਲ ਗਿਆ ਸੀ, ਮੈਂ ਆਪਣੀ ਬਾਈਬਲ ਨੂੰ ਨਾਲ ਲਿਜਾਣਾ ਭੁੱਲ ਗਿਆ ਸੀ।
ਹੂੰ।
ਅਤੇ ਤੁਸੀਂ ਯਕੀਨ ਮੰਨਣਾ, ਪਹਿਲੇ ਦਿਨ ਜੋ ਅਸੀਂ ਅੱਧੇ ਪੌਣੇ ਘੰਟੇ ਦੀ ਪ੍ਰਾਰਥਨਾ ਔਰ ਮੁਸ਼ੱਕਤ ਤੋਂ ਬਾਅਦ ਉਹਨੂੰ ਸ਼ਾਂਤ ਕੀਤਾ, ਅਗਲੇ ਦਿਨ ਜਦ ਅਸੀਂ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਏ, ਬੈੱਡ ਦੇ ਉੱਪਰ ਉਹ ਬੀਬੀ ਲੇਟੀ ਹੋਈ ਸੀ ਔਰ ਬੈੱਡ ਦੇ ਉੱਪਰ ਢੋਅ ਬਣੇ ਹੁੰਦੇ ਨੇ, ਮੈਂ ਢੋਅ ਦੇ ਉਹਦੇ ਸਿਰਹਾਣੇ ਕਰਕੇ ਬਾਈਬਲ ਬੈਗ ਲਿਜਾ ਕੇ ਰੱਖ ਦਿੱਤਾ। ਇੱਕ ਤਜਰਬਾ ਸੀ ਮੇਰਾ, ਮੈਂ ਨਹੀਂ ਕਹਿੰਦਾ ਕਿ ਉਹਦੇ ਨਾਲ ਬਹੁਤ ਜਾਦੂ ਹੋ ਗਿਆ ਜਾਂ ਟੂਣਾ ਹੋ ਗਿਆ, ਪਰ ਇੱਕ ਪੋਜ਼ੀਟਿਵ ਐਨਰਜੀ ਦਾ, ਉਹ ਪਰਮੇਸ਼ਰ ਦੀ ਹਜ਼ੂਰੀ ਦਾ ਇੱਕ ਉੱਥੇ ਹੋਂਦ ਬਣ ਗਈ।
ਹਾਂਜੀ।
ਅਤੇ ਜਿੱਦਾਂ ਹੀ ਮੈਂ ਉਹ ਉਹਦੇ ਸਿਰਹਾਣੇ ਲਿਜਾ ਕੇ ਰੱਖਿਆ, ਉਹ ਸਾਰਾ ਕੁਝ ਹੀ ਸੈੱਟ ਹੋ ਗਿਆ, ਮੈਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪਈ।
ਹਾਂਜੀ।
ਅਤੇ ਉਹ ਡਰੇ ਹੋਏ ਸੀ, ਉਹ ਕਹਿੰਦੇ ਜੀ ਤੁਸੀਂ ਇੱਥੇ ਰਹੋ। ਮੈਂ ਕਿਹਾ ਜੀ ਠੀਕ ਆ। ਉਹ ਬੈ ਮੰਜੇ ਬੈੱਡ 'ਤੇ ਸੀ, ਬਰਾਬਰ ਕਰਕੇ ਮੇਰਾ ਮੰਜਾ ਡਾਹ ਦਿੱਤਾ। ਮੈਂ ਜਾਗੋ ਮੇਚੀ ਦੇ ਵਿੱਚ ਰਿਹਾ ਔਰ ਪ੍ਰਾਰਥਨਾ ਕਰਦਾ ਰਿਹਾ ਸਾਰੀ ਰਾਤ, ਕਿਉਂਕਿ ਡਰ ਲੱਗਦਾ ਸੀ ਨਾ ਦੁਸ਼ਟ ਆਤਮਾ ਆ, ਉੱਠ ਕੇ ਗਲ ਵੀ ਨਾ ਫੜ ਲਏ ਕੋਈ।
ਹੂੰ।
ਅਤੇ ਮੈਂ ਸਾਰੀ ਰਾਤ ਉਹਨਾਂ 'ਤੇ ਨਿਗਾਹ ਰੱਖਦਾ ਹੋਇਆ, ਅਤੇ ਚਲੋ ਕਰਦੇ ਕਰਾਉਂਦੇ ਸੁਬਾਹ ਦਿਨ ਚੜ੍ਹਨ ਤੋਂ ਪਹਿਲਾਂ ਥੋੜ੍ਹਾ ਜਿਹਾ ਮੇਰੀ ਅੱਖ ਲੱਗ ਗਈ, ਮੈਂ ਸੌਂ ਗਿਆ। ਮੈਂ ਸੌਂ ਗਿਆ, ਮੈਂ ਪਿਆ, ਅਤੇ ਜਦੋਂ ਮੈਂ ਦੁਬਾਰਾ ਉੱਠਿਆ ਲਗਭਗ ਨੌ ਕੁ ਵਜੇ, ਅਤੇ ਮੇਰੇ ਉੱਠਦੇ ਨੂੰ ਫਿਰ ਉਹੀ ਕੰਮ ਚੱਲ ਰਿਹਾ ਸੀ।
ਹੂੰ।
ਉਹ ਇੱਦਾਂ ਬੈਠੇ ਨੇ ਪੂਰਾ ਜਿਵੇਂ ਉਹ ਸਾਊਥ ਇੰਡੀਅਨ ਫਿਲਮਾਂ 'ਚ ਗੁੰਡੇ ਨਹੀਂ ਬੈਠੇ ਹੁੰਦੇ ਸਿੰਘਾਸਨ ਦੇ ਉੱਪਰ, ਇੱਦਾਂ ਚੌੜੇ ਹੋ ਕੇ, ਅਤੇ ਮੈਂ ਇੱਦਾਂ ਹੀ ਐ ਸੋਫੇ 'ਤੇ ਐ ਸੁੱਤਾ ਜਿਹਾ ਉੱਠ ਕੇ ਐਂ ਬੈਠਾ।
ਹੂੰ।
ਅਤੇ ਜਦੋਂ ਮੇਰੇ ਲਈ ਝਾਕ ਕੇ ਅਤੇ ਉਹਨੇ ਮੈਨੂੰ ਇਸ਼ਾਰਾ ਕੀਤਾ ਹੱਸ ਕੇ, ਕਹਿੰਦੀ ਕਿਵੇਂ ਆ?
ਉਹ ਮਾਤਾ ਜੀ ਨੇ?
ਉਹ ਮਾਤਾ ਦੇ ਵਿੱਚ ਜੋ ਚੀਜ਼ ਸੀ, ਜੋ ਜੋ ਤਾਕਤ ਸੀ, ਹਜੇ ਤੱਕ ਪਹਿਲੇ ਦੋ ਦਿਨਾਂ 'ਚ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਸੀ।
ਓਕੇ। ਓਕੇ। ਹਾਂਜੀ।
ਮਾਤਾ ਬਈ ਕੀ ਏਜ ਦੀ ਕੀ ਹੋ ਹੋਣਗੇ?
ਉਹਨਾਂ ਦੀ ਲਗਭਗ ਪੰਜਾਹ ਕੁ ਸਾਲ, ਪੰਜਾਹ ਪਚਵੰਜਾ ਪਚਵੰਜਾ ਕੁ ਸਾਲ,
ਜੇ ਆਪਾਂ ਵੇਖੀਏ ਤਾਂ ਉਹ ਉਸ ਪੋਸਚਰ 'ਚ ਬਹਿਣਾ ਜਾਂ ਉਹ ਐਕਟੀਵਿਟੀ ਕਰਨੀ ਪੰਜਾਹ ਸਾਲ ਦਾ ਬੰਦਾ ਨਹੀਂ ਕਰ।
ਨਾਰਮਲ ਨਾਰਮਲ ਵੀ ਨਹੀਂ ਹੈਗੀ ਫੀਮੇਲਸ ਵਾਸਤੇ।
ਪਚਵੰਜਾ ਪਚਵੰਜਾ ਸਾਲ ਦੀ ਉਮਰ, ਨਾਰਮਲ ਵੀ ਨਹੀਂ ਹੈ, ਫੀਮੇਲ ਵਾਸਤੇ ਵੀ ਉਹ ਬਹਿਣਾ ਔਖਾ ਹੈ ਨਾ, ਕਿਉਂਕਿ ਆਮ ਤੌਰ 'ਤੇ ਜਿਹੜੀਆਂ ਔਰਤਾਂ ਜਿਹੜੀਆਂ ਪਚ ਪੰਜਾਹ ਸਾਲ ਤੋਂ ਉੱਪਰ ਹੁੰਦੀਆਂ, ਉਹਨਾਂ ਦੀ ਇੱਕ ਬਾਡੀ ਲੈਂਗੁਏਜ ਔਰ ਸਿੰਸੀਅਰਟੀ ਦਾ ਬੜਾ ਫਰਕ ਪੈਂਦਾ।
ਹਾਂ। ਹਾਂ।
ਬੱਚੇ ਤਾਂ ਬੈਠ ਜਾਂਦੇ ਨੇ, ਕੋਈ ਇਸ਼ੂ ਨਹੀਂ,
ਬਹੁਤ, ਹਾਂਜੀ। ਹਾਂਜੀ।
ਹਾਂ।
ਪਰ ਉਹ ਉੱਦਾਂ ਨਹੀਂ ਬਹਿੰਦੇ, ਉਹ ਬੈਠੇ ਉੱਦਾਂ ਜਿਵੇਂ ਪੂਰਾ ਕੀ ਉਹ ਹਿੰਦੀ ਫਿਲਮਾਂ ਦਾ ਡਾਇਲੋਗ ਹੁੰਦਾ, ਮੈਂ ਹੁਣ ਭੁੱਲਿਆ ਹੋਇਆ, ਉਹ ਗੁੰਡੇ ਸਟਾਈਲ ਦੇ ਵਿੱਚ ਹੈ ਨਾ, ਅਤੇ ਪੂਰਾ ਐਕਟਿਵ।
ਹਾਂ।
ਅਤੇ ਮੈਂ ਉਹਨਾਂ ਦੇ ਸਾਹਮਣੇ ਇੱਦਾਂ ਹੀ ਸੁਸਤੀ ਦੇ ਵਿੱਚ ਆ, ਅਤੇ ਮੈਂ ਮਨ ਦੇ ਵਿੱਚ ਪ੍ਰਾਰਥਨਾ ਮੈਂ ਕਰਦਾ ਪਿਆ, ਕਿਉਂਕਿ ਮੇਰੀ ਰੂਟੀਨ ਆ ਸੁਬਾਹ ਉੱਠਦਾ ਪ੍ਰਾਰਥਨਾ ਕਰਦਾ।
ਹੂੰ ਹੂੰ।
ਅਤੇ ਮੈਂ ਉੱਦਾਂ ਹੀ ਸਾਹਮਣੇ ਇੱਦਾਂ ਸੋਫੇ 'ਤੇ ਜਿਵੇਂ ਆਪਾਂ ਲੱਕ ਜਿਹਾ ਕੱਢ ਕੇ ਇੱਦਾਂ ਡਿੱਗ ਕੇ ਜੇ ਬਹਿ ਜਾਂਦੇ, ਅਤੇ ਮੈਂ ਬੈਠ ਗਿਆ।
ਹਾਂਜੀ ਹਾਂਜੀ।
ਅਤੇ ਮੈਂ ਬ੍ਰਦਰ ਨੂੰ ਕਿਹਾ ਕਿ ਮੈਂ ਕਿਹਾ ਬ੍ਰਦਰ ਮੇਰੇ ਲਈ ਚਾਹ ਲਿਆ ਦੇ। ਚਾਹ ਆਉਣੀ ਦੂਰ ਦੀ ਗੱਲ ਸੀ, ਉਹ ਮੈਨੂੰ ਇੱਦਾਂ ਸਹੇਲੀਆਂ ਚੱਕ ਕੇ ਕਹਿੰਦੀ ਕਿੱਦਾਂ? ਜਦੋਂ ਉਹਨੇ ਕਿਹਾ ਕਿੱਦਾਂ, ਤੇ ਮੇਰੀਆਂ ਅੱਧ ਖੁੱਲੀਆਂ ਜਿਹੀਆਂ ਅੱਖਾਂ ਪੂਰੀਆਂ ਖੁੱਲ੍ਹ ਗਈਆਂ।
ਹੂੰ।
ਜਦੋਂ ਮੇਰੀਆਂ ਅੱਖਾਂ ਖੁੱਲ੍ਹ ਗਈਆਂ ਤੇ ਮੈਂ ਉਹਦੇ ਲਈ ਦੇਖਦਾ ਪਿਆ। ਉਹ ਕਹਿੰਦੀ ਕਿਵੇਂ ਤੂੰ ਮੈਨੂੰ ਕੱਢਤਾ ਸੀ, ਫਿਰ ਰੋਕ ਲਿਆ ਮੈਨੂੰ?
ਓਕੇ।
ਹਾਂ।
ਹੁਣ ਸਪਸ਼ਟ ਕਹਿ ਰਹੀ ਹੈ ਬੜੇ ਮਤਲਬ ਰੋਬ ਦੇ ਨਾਲ ਕਿ ਤੂੰ ਮੈਨੂੰ ਕੱਢਤਾ ਸੀਗਾ ਤੇ ਮੈਂ ਫਿਰ ਰੋਕ ਲਿਆ ਮੈਨੂੰ।
ਓਕੇ।
ਹਾਂ।
ਤੇ ਮੈਂ ਕਿਹਾ ਜੇ ਤੈਨੂੰ ਕੱਢਤਾ ਸੀਗਾ ਤੇ ਫਿਰ ਦੁਬਾਰਾ ਕੱਢ ਦਾਂਗੇ,
ਹੂੰ।
ਹੂੰ।
ਜੇ ਇੱਕ ਵਾਰੀ ਤੈਨੂੰ ਕੱਢਤਾ ਦੂਜੀ ਵਾਰੀ ਵੀ ਕੱਢ ਸਕਦੇ ਹਾਂ, ਕੋਈ ਵੱਡੀ ਗੱਲ ਨਹੀਂ।
ਹੂੰ।
ਤੇ ਉਹ ਪਲਟ ਕੇ ਮੈਨੂੰ ਕਹਿੰਦੀ ਪਈ ਆ, ਤੂੰ ਜਾਣਦਾ ਮੈਂ ਕੌਣ ਹਾਂ?
ਹੂੰ।
ਹੁਣ ਮੇਰਾ ਵੀ ਪਹਿਲਾ ਤਜਰਬਾ ਸੀ, ਮੈਂ ਵੀ ਸ਼ਸ਼ੋ ਪੰਜ ਪੈ ਗਿਆ ਵੀ ਮੈਂ ਉਹਨੂੰ ਜਵਾਬ ਕੀ ਦੇਵਾਂ। ਪਰ ਮੈਂ ਉਹਨੂੰ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਸਾਡੇ ਹਰ ਕੰਮ ਦੇ ਨਾਲ ਸਾਡੇ ਰੱਬ ਨੂੰ ਮਹਿਮਾ ਮਿਲਣੀ ਚਾਹੀਦੀ ਹੈ ਨਾ, ਸਾਨੂੰ ਅਸੀਂ ਪਿੱਛੇ ਹੋਣੇ ਚਾਹੀਦੇ ਹਾਂ, ਸਾਡਾ ਰੱਬ ਹਮੇਸ਼ਾ ਪਹਿਲਾਂ ਹੋਣਾ ਚਾਹੀਦਾ ਹੈ।
ਹੂੰ।
ਤੇ ਜਦੋਂ ਉਹਦਾ ਜਵਾਬ ਸਵਾਲ ਸੁਣਿਆ ਨਾ, ਤੇ ਮੈਂ ਤੱਟ ਫੱਟ ਮੇਰੇ ਦਿਮਾਗ ਦੇ ਵਿੱਚ ਇੱਕ ਰੱਬ ਨੇ ਜਵਾਬ ਪਾਇਆ। ਮੈਂ ਕਿਹਾ ਤੂੰ ਜਾਣਦੀ ਹੈ ਮੇਰੇ ਪਿੱਛੇ ਕੌਣ ਆ?
ਹੂੰ।
ਮੈਂ ਆਪਣਾ ਤਾਂ ਕੱਢ ਹੀ ਦਿੱਤਾ ਨਾ, ਮੈਂ ਕਿਹਾ ਵੀ ਮੈਨੂੰ ਕੁਛ ਕਹੂਗੀ, ਮੇਰੇ ਕੋਲ ਕੋਈ ਜਵਾਬ ਨਾ ਹੋਵੇ ਤਾਂ ਬੈਟਰ ਆ, ਤੇ ਮੈਂ ਉਹਨੂੰ ਸਾਹਮਣੇ ਕਰ ਦਿੰਦਾ ਹਾਂ,
ਹਾਂਜੀ।
ਹੂੰ।
ਕਿਉਂਕਿ ਮੈਨੂੰ ਚੀਜ਼ ਦੇਖ ਨਹੀਂ ਰਹੀ ਸੀ।
ਓਕੇ।
ਸਪਸ਼ਟ ਗੱਲ ਹੈ ਕਿ ਮੈਂ ਉਹਨੂੰ ਦੇਖ ਨਹੀਂ ਪਾ ਰਿਹਾ ਸੀ। ਪਰ ਮੈਂ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਰੋਕ ਕੇ ਇੱਥੇ, ਕਿ ਮੈਂ ਬੜੇ ਵਾਰੀ ਰੱਬ ਨੂੰ ਕਿਹਾ ਕਿ ਰੱਬਾ ਜੇ ਕਢਾਉਣੀਆਂ ਹੀ ਆ ਨਾ ਭੂਤਾਂ ਮੇਰੇ ਤੋਂ, ਤੇ ਮੇਰੇ ਦਿਲ ਦੀ ਇੱਛਾ ਮੈਂ ਭੂਤਾਂ ਵੇਖ ਕੇ ਕੱਢਣੀਆਂ
ਹਾਂ।
ਓਕੇ, ਠੀਕ ਹੈ।
ਹੈ।
ਮਤਲਬ ਵੀ ਉਹ ਆਵਾਜ਼ ਚੇਂਜ ਸੀ ਉਹਨਾਂ ਦੀ?
ਨਹੀਂ, ਕੋਈ ਆਵਾਜ਼ ਨਹੀਂ ਚੇਂਜ ਸੀ, ਸਟਾਈਲ ਚੇਂਜ ਜ਼ਰੂਰ ਸੀ ਉਹਨਾਂ ਦਾ, ਉਹਨਾਂ ਦੇ ਹਾਵ ਭਾਵ ਚੇਂਜ ਸੀ, ਕੋਈ ਆਵਾਜ਼ ਉਹ ਜਿਹੜਾ ਇੱਕ ਨਾ ਮੈਂ ਇੱਕ ਤੁਹਾਨੂੰ ਫੀਲ ਕਰਦਾ ਹਾਂ ਕਿ ਜਿਹੜਾ ਉਹ ਫਿਲਮਾਂ ਦੇ ਵਿੱਚ ਪ੍ਰਦਰਸ਼ਿਤ ਕੀਤਾ ਜਾਂਦਾ ਨਾ ਭੂਤਾਂ ਨੂੰ,
ਹਾਂ। ਬੋਲਣ ਦਾ ਤਰੀਕਾ। ਹਾਂ।
ਲਹਿਜਾ ਵੱਖਰਾ ਹੋ ਜਾਂਦਾ।
ਲਹਿਜ਼ਾ ਜ਼ਰੂਰ ਵੱਖਰਾ ਹੋ ਜਾਂਦਾ ਆ।
ਹਾਂਜੀ।
ਪਰ ਜੇ ਅਸੀਂ ਦੇਖੀਏ ਕਿ ਆਮ ਤੌਰ 'ਤੇ ਪ੍ਰਦਰਸ਼ਿਤ ਕੀਤਾ ਜਾਂਦਾ ਆ ਕਿ ਉਹ ਆਵਾਜ਼ ਡਿਊਲ ਟੋਨ ਦੇ ਵਿੱਚ ਗੱਲ ਕਰਦੇ ਨੇ ਭੂਤ, ਜਾਂ
ਹਾਂ, ਬਿਲਕੁਲ।
ਇੱਦਾਂ ਦਾ।
ਇੱਕ ਔਰਤ ਇੱਕ ਮਰਦ ਦੀ ਆਵਾਜ਼ ਦੇ ਵਿੱਚ, ਬਹੁਤ ਮੈਨੂੰ ਨਹੀਂ ਲੱਗਦਾ ਕਿ ਰੇਅਰ ਹੋਏਗਾ, ਕਿਸੇ ਕਿਸ ਤੋਂ ਹੋ ਵੀ ਸਕਦਾ ਆ, ਪਰ ਮੋਸਟਲੀ ਮੈਨੂੰ ਨਹੀਂ ਲੱਗਦਾ, ਕਿਉਂਕਿ ਉਹ ਫਿਲਮਾਂ ਦੇ ਵਿੱਚ ਇੱਕ ਉਹ ਚੀਜ਼ ਦੀ ਉਹ ਉਹ ਬਿਲਕੁਲ ਉਸ ਸੀਨ ਦੇ ਵਜ਼ਨ ਵਧਾਉਣ ਵਾਸਤੇ ਉਹ ਚੀਜ਼ ਕੀਤੀ ਜਾਂਦੀ ਹੈ, ਹੈ ਨਾ, Normally ਨਹੀਂ।
ਇੱਕ ਉਹ ਡਰਾਮੈਟਿਕ ਵੀ ਚੀਜ਼ ਫੀਲ ਕਰਾਉਣਾ ਹੁੰਦਾ। ਹੂੰ। Right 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 right.
ਪਰ ਮੈਂ ਉਸ ਚੀਜ਼ ਨੂੰ ਦੇਖ ਨਹੀਂ ਰਿਹਾ ਸੀ ਜੋ ਉਹਦੇ ਵਿੱਚ ਜਾਂ ਉਹਦੇ ਪਿੱਛੇ ਬੋਲਦੀ ਪਈ ਸੀ, ਪਰ ਉਹ ਉਹਨੂੰ ਸੁਣ ਪਾ ਰਿਹਾ ਸੀ। ਤੇ ਮੈਂ ਕਿਹਾ ਵੀ ਜੇ ਉਹ, ਮੇਰਾ ਇੱਕ ਵਿਸ਼ਵਾਸ, ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਜੇ ਪਰਮਾਤਮਾ ਹੈ ਤਾਂ ਉਹ ਵੀ ਹੈ,
ਬਿਲਕੁਲ।
ਜੀ।
ਤੇ ਜੇ ਉਹ ਉਹਦੇ ਮਗਰ ਖੜਾ ਆ ਜਾਂ ਉਹਦੇ ਅੰਦਰ ਆ ਕਿਤੇ ਵੀ, ਖੁਦਾ ਜਾਣਦਾ ਉਹ ਕਿੱਥੇ ਸੀ, ਹੈ ਨਾ, ਤੇ ਮੇਰੇ ਨਾਲ ਵੀ ਤਾਂ ਕੋਈ ਹੈ ਨਾ,
ਹੂੰ।
ਹਾਂਜੀ।
ਹਾਂ।
ਮੇਰੇ ਅੰਦਰ ਵੀ ਕੋਈ ਹੈ, ਮੇਰੇ ਮਗਰ ਵੀ ਕੋਈ ਖੜਾ ਹੈ, ਤੇ ਮੈਂ ਕਿਉਂ ਨਾ ਇਹਨਾਂ ਦੋਵਾਂ ਨੂੰ ਆਹਮੋ ਸਾਹਮਣੇ ਕਰ ਦੇਵਾਂ।
ਹਾਂਜੀ।
ਮੈਂ ਇੱਕ ਹੋਰ ਇੱਥੇ ਇੱਕ ਗੱਲ ਕਰਨੀ ਚਾਹੁੰਦਾ ਹਾਂ ਕਿ ਕਈ ਵਾਰੀ ਕਿਸੇ ਦੇ ਘਰ ਦੁਆ ਕਰਨ ਜਾਈਦੀ ਹੈ ਨਾ, ਤੇ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਅਸੀਂ ਫਲਾਨਿਆਂ ਨੂੰ ਮੰਨਦੇ ਹਾਂ, ਏ ਬੀ ਸੀ ਡੀ ਜੋ ਵੀ ਨੇ, ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਆਪਾਂ ਪਹਿਲਾਂ ਉਸ ਬਾਰੇ ਗੱਲ ਵੀ ਕਰ ਰਹੇ ਸੀ, ਹੈ ਨਾ,
ਹਾਂਜੀ। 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 ਹਾਂਜੀ।
ਹੂੰ।
ਵੀ ਅਸੀਂ ਉਹਨੂੰ ਮੰਨਦੇ ਹਾਂ, ਉਹਨਾਂ ਦਾ ਪ੍ਰਭਾਵ ਬੜਾ ਖਤਰਨਾਕ ਹੈ, ਜੇ ਅਸੀਂ ਉਹਨੂੰ ਛੱਡ ਦੇਵਾਂਗੇ ਜਾਂ ਮੰਨਣਾ ਛੱਡ ਦੇਵਾਂਗੇ ਸਾਡੇ ਬੜੇ ਨੁਕਸਾਨ ਹੋ ਜਾਣਗੇ।
ਹਾਂਜੀ।
ਤੇ ਮੈਂ ਇੱਕ ਗੱਲ ਕਹਿਣੀ ਉੱਥੇ ਵੀ ਕਹਿੰਦਾ ਰਿਹਾ ਤੇ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗਾ ਕਿ ਜਦੋਂ ਦੋ ਭਲਵਾਨ ਅਖਾੜੇ 'ਚ ਘੁਲਦੇ ਨੇ ਨਾ, ਤੇ ਤਕੜਾ ਹੀ ਜਿੱਤਦਾ ਆ।
ਬਿਲਕੁਲ।
ਤੇ ਮੈਂ ਉਹਨਾਂ ਨੂੰ ਵੀ ਕਹਿਣਾ ਆ ਕਿ ਉਹਨਾਂ ਨੂੰ ਘੁਲ ਲੈਣ ਦਿਓ ਫਿਰ,
ਹੂੰ।
ਉਹ ਸੱਚੇ ਪਰਮੇਸ਼ਰ ਨੂੰ ਔਰ ਤੁਹਾਡੇ ਬਣਾਏ ਹੋਏ ਪਰਮਾਤਮਾ ਨੂੰ ਘੁਲ ਲੈਣ ਦਿਓ, ਜਿਹੜਾ ਤਕੜਾ ਹੋਇਆ ਉਹਨੂੰ ਮੰਨ ਲਿਓ, ਜੇ ਉਹਨੇ ਜਿੱਤ ਹੀ
ਜਿੱਤ ਜੂਗਾ।
ਠੀਕ ਹੈ।
ਜਾਣਾ ਆ ਤੇ ਉਹਨੂੰ ਮੰਨ ਲਿਓ।
ਹਾਂਜੀ।
ਹੂੰ।
ਤੇ ਅਸੀਂ ਵਿੱਚ ਵਿੱਚੋਂ ਬਾਹਰ ਹੀ ਹੋ ਜਾਂਦੇ ਨਾ, ਫੈਸਲਾ ਉੱਧਰੋਂ ਕਰਾ ਲੈਂਦੇ ਹਾਂ ਆਪਾਂ।
ਹੂੰ।
ਤੇ ਪਰ ਕੀ ਆ ਕਿ ਇਹ ਇਹ ਸੋਚ ਰੱਖਣ ਲਈ, ਇਹ ਸ਼ਬਦ ਬੋਲਣ ਲਈ ਵੀ ਬੜਾ ਵੱਡਾ ਹੌਸਲਾ ਚਾਹੀਦਾ ਹੈ, ਹਨਾ।
ਬਹੁਤ, ਹਾਂਜੀ।
ਪਰ ਉਹ ਮੈਂ ਕਦੇ ਉਹ ਸੁਣ ਨਹੀਂ ਪਾਇਆ। ਤੇ ਉਸੇ ਤਰੀਕੇ ਨਾਲ ਇਸੇ ਤਜਰਬੇ ਦੇ ਨਾਲ ਮੈਂ ਉਹਨੂੰ ਕਹਿ ਤਾ, ਤੂੰ ਜਾਣਦੀ ਹੈ ਮੇਰੇ ਮਗਰ ਕੌਣ? ਖੁਦਾ ਦਾ ਧੰਨਵਾਦ ਆ ਕਿ ਜਿੱਦਾਂ ਹੀ ਮੈਂ ਉਹਨੂੰ ਸ਼ਬਦ ਬੋਲਿਆ, ਚੁੱਪ ਹੋ ਗਈ, ਸ਼ਾਂਤ ਹੋ ਗਈ। ਉਸ ਤੋਂ ਬਾਅਦ ਅਸੀਂ ਸਾਡੇ ਮੇਰੇ ਪਾਸਟਰ ਜੀ, ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੈਂ ਉਹਨਾਂ ਨਾਲ ਗੱਲ ਕੀਤੀ। ਮੈਂ ਕਿਹਾ ਪਾਸਟਰ ਜੀ, ਇਹ ਸੀਨ ਬਣਿਆ ਹੋਇਆ ਤੇ ਮੇਰੀ ਇੱਛਾ ਕਿ ਮੈਂ ਤੁਹਾਡੇ ਕੋਲ ਲਿਆਵਾਂ, ਆਪਾਂ ਸਾਰੇ ਮਿਲ ਕੇ ਇਹਦੇ ਲਈ ਪ੍ਰਾਰਥਨਾ ਕਰਾਂਗੇ ਔਰ ਪ੍ਰਭੂ ਦਇਆ ਕਰੇਗਾ। ਕਿਉਂਕਿ ਮੈਂ ਕਦੇ ਵੀ ਔਰ ਓਵਰ ਕੌਨਫੀਡੈਂਸ ਦੇ ਵਿੱਚ ਨਹੀਂ ਚੱਲਦਾ ਕਿ ਮੈਂ ਹੀ ਇਹ ਕੰਮ ਕਰਦਾ ਹਾਂ, ਮੈਂ ਇਹ ਕੰਮ ਕਰਨ ਵਾਲਾ ਕੋਈ ਵੀ ਕੰਮ ਕਰਨ ਵਾਲਾ ਨਹੀਂ ਹੈ।
ਹੂੰ।
ਤੇ ਉਹ ਚੀਜ਼ ਵੀ ਕੋਈ ਮਤਲਬ ਹਾਈ ਲੈਵਲ ਦੀ ਜਾਂ ਕਹਿ ਲਈਏ ਵੱਡੀ ਲੈਵਲ ਦੀ ਸੀਗੀ, ਤੇ ਜਿਹਨੂੰ ਮੈਂ ਜਿਹੜੀ ਮੈਨੂੰ ਕੰਪੀਟੀਸ਼ਨ ਦੇ ਰਹੀ ਸੀ। ਨਹੀਂ ਤੁਹਾਨੂੰ ਦੱਸਿਆ ਕਿ ਉਹ ਫੋਨ ਦੇ ਉੱਪਰ ਹੀ ਬੜੇ ਕੰਮ ਹੋ ਰਹੇ ਸੀ।
ਹਾਂ। ਹੂੰ।
ਤੇ ਜਦੋਂ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਫਿਰੋਜ਼ਪੁਰ ਏਰੀਏ 'ਚ ਅਸੀਂ ਇੱਕ ਪ੍ਰਾਰਥਨਾ ਸਭਾ ਅਟੈਂਡ ਕਰਨ ਆ ਰਹੇ ਹਾਂ, ਤੁਸੀਂ ਉੱਥੇ ਲੈ ਆਓ। ਅਸੀਂ ਉਹਨਾਂ ਨੂੰ ਉੱਥੇ ਲੈ ਗਏ। ਮੇਰੇ ਨਾਲ ਮੇਰੇ ਮਿਸਿਜ ਨੇ, ਉਹਨਾਂ ਦਾ ਬੇਟਾ ਆ, ਮੈਂ ਗੱਡੀ ਚਲਾ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹਿੰਦਾ ਪਿਆ ਆ ਕਿ ਤੁਸੀਂ ਇਹਨੂੰ ਬਾਰੀ ਨਹੀਂ ਖੋਲ੍ਹਣ ਦੇਣੀ, ਤੁਸੀਂ ਇਹਦੇ ਨਾਲ ਕੋਈ ਬਹਿਸਬਾਜ਼ੀ ਨਹੀਂ ਕਰਨੀ।
ਹੂੰ।
ਕਿਉਂਕਿ ਮੈਂ ਕਦੇ ਵੀ ਜਦੋਂ ਇਹੋ ਜਿਹਾ ਸੀਨ ਕਿਤੇ, ਮੈਂ ਤਾਂ ਕਹਿੰਦਾ ਨਾ ਹੀ ਆਵੇ ਕਿਸੇ ਕੋਲ, ਪਰ ਜੇ ਆਉਂਦਾ ਵੀ ਹੈ ਨਾ, ਮੈਂ ਤੁਹਾਨੂੰ ਗੱਲ ਤਜਰਬੇ ਦੱਸਣੀ ਚਾਹੁੰਦਾ ਹਾਂ। ਬਾਈਬਲ ਦੇ ਵਿੱਚੋਂ ਮੈਂ ਇੱਕ ਚੀਜ਼ ਸਿੱਖੀ ਆ। ਬਾਈਬਲ ਇਹ ਕਹਿੰਦੀ ਆ ਉਹ ਝੂਠਾ ਆ, ਬਲਕਿ ਝੂਠਾ ਨਹੀਂ, ਝੂਠਿਆਂ ਦਾ ਵੀ ਪਤੰਦਰ। ਅਸਲ 'ਚ ਪਤੰਦਰ ਸ਼ਬਦ ਪਿਓ ਲਈ ਵਰਤਿਆ ਜਾਂਦਾ ਹੈ।
ਹੂੰ।
ਤੇ ਆਮ ਅਸੀਂ ਅੱਜ ਕੱਲ੍ਹ ਹਾਸੇ 'ਚ ਹੀ ਚੱਲਦਾ ਨਾ, ਉਹ ਪਤੰਦਰਾ ਹੈ, ਅਸੀਂ ਹਰੇਕ ਨੂੰ ਪਾਪਾ ਕਹਿਣ ਲੱਗ ਜਾਂਦੇ ਹਾਂ।
ਹਾਂਜੀ।
ਹੂੰ।
ਜੀ।
ਪਤੰਦਰ ਸ਼ਬਦ ਅਸਲ 'ਚ ਪਿਓ ਲਈ ਵਰਤਿਆ ਜਾਂਦਾ ਹੈ, ਨਹੀਂ ਅਸਲ ਵਿੱਚ ਨਹੀਂ ਕਹਿਣਾ ਚਾਹੀਦਾ। ਪਰ ਉਹ ਸ਼ੈਤਾਨ ਜਿਹੜਾ ਹੈਗਾ, ਜਿਹੜੀਆਂ ਦੁਸ਼ਟ ਆਤਮਾਵਾਂ ਹੈਗੀਆਂ, ਭੂਤ ਹੈਗੇ ਨੇ, ਇਹ ਝੂਠਾਂ ਦੇ ਪਤੰਦਰ ਹੈਗੇ ਨੇ। ਔਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਦੇ ਨਾਲ ਬਹਿਸ ਨਹੀਂ ਕਰਨੀ ਹੈ, ਕਿਉਂਕਿ ਆਮ ਤੌਰ 'ਤੇ ਤੁਸੀਂ ਵੇਖਿਆ ਨਾ, ਜਦੋਂ ਵੀ ਤੁਸੀਂ ਸੁਣਿਆ ਹੋਏਗਾ ਜਾਂ ਸ਼ਾਇਦ ਫਿਲਮਾਂ 'ਚ ਵੀ ਕਿਤੇ ਵੇਖਿਆ, ਤੇ ਜਾਂ ਮੇਰਾ ਵੀ ਤਜਰਬਾ ਹੈ, ਮੈਂ ਬਹੁਤ ਸਿਆਣਿਆਂ ਕੋਲੇ, ਜਿਵੇਂ ਮੂੰਹ ਬੋਲੇ ਸਿਆਣੇ ਨੇ, ਉਹਨਾਂ ਕੋਲੇ ਮੈਂ ਵੀ ਗਿਆ,
ਓਕੇ। ਹਾਂਜੀ।
ਹੂੰ।
ਸ਼ਾਇਦ ਤੁਸੀਂ ਵੀ ਗਏ ਹੋ, ਤਾਂ ਉੱਥੇ ਇੱਕ ਸੀਨ ਜ਼ਰੂਰ ਕ੍ਰੀਏਟ ਹੁੰਦਾ, ਉਹ ਪੁੱਛਦੇ ਨੇ ਤੂੰ ਕਿੱਥੋਂ ਆਈ ਹੈ।
ਹਾਂਜੀ।
ਜਦੋਂ ਕਿਸੇ ਦੁਸ਼ਟ ਆਤਮਾ ਨੂੰ ਜਾਂ ਇਹੋ ਜਿਹੀ ਐਂਟੀਟੀ ਨੂੰ ਪੁੱਛਿਆ ਜਾਂਦਾ ਕਿ ਤੂੰ ਕੌਣ ਹੈ ਜਾਂ ਤੂੰ ਕਿੱਥੋਂ ਆਈ ਆ, ਤਾਂ ਇਹੀ ਉੱਥੇ ਜ਼ਾਹਿਰ ਹੁੰਦਾ ਆ ਜਦੋਂ ਉਹ ਐਂਟੀਟੀ ਜਵਾਬ ਦਿੰਦੀ ਹੈ ਨਾ ਉਹਨੂੰ, ਉਹ ਕੋਈ ਸ਼ੈ ਜਿਹੜੀ ਵੀ ਹੈ ਉਹਨੂੰ ਜਵਾਬ ਦਿੰਦੀ ਹੈ ਸਿਆਣੇ ਨੂੰ ਜਾਂ ਉਹਦੇ ਰਾਹੀਂ ਬੋਲਦੀ ਹੈ, ਤੇ ਨੱਬੇ ਪਰਸੈਂਟ ਜਿਹਦੇ ਉੱਪਰ ਉਹਦਾ ਪ੍ਰਭਾਵ ਹੁੰਦਾ ਨਾ, ਉਹਦੇ ਰਿਸ਼ਤੇਦਾਰਾਂ ਦਾ ਨਾਮ ਲੈ ਦਿੰਦੀ ਹੈ, ਮੈਂ ਇਹਦਾ ਫਲਾਨਾ ਰਿਸ਼ਤੇਦਾਰ ਹਾਂ।
ਹਾਂਜੀ। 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 ਹਾਂਜੀ।
ਤੇ ਜੇ ਫਲਾਨਾ ਰਿਸ਼ਤੇਦਾਰ ਨਾ ਬੋਲੂਗੀ, ਮੈਂ ਬਾਹਰੋਂ ਆਈ ਹਾਂ, ਕਿੱਥੋਂ ਆਈ ਹਾਂ, ਕਿਵੇਂ ਆਈ ਹਾਂ, ਫਿਰ ਪੁੱਛਦੇ ਨੇ ਕੌਣ ਲੈ ਕੇ ਆਇਆ, ਤਾਂ ਫਿਰ ਉੱਥੇ ਕਲੇਸ਼ ਪਾਉਣ ਵਾਲਾ ਕੰਮ ਕਰਦੀਆਂ ਨੇ ਕਿ ਇਹਦਾ ਫਲਾਨਾ ਰਿਸ਼ਤੇਦਾਰ ਮੈਨੂੰ ਲੈ ਕੇ ਆਇਆ।
ਹਾਂਜੀ।
ਨੱਬੇ ਪਰਸੈਂਟ ਇਹੀ ਸੀਨ ਹੁੰਦਾ।
ਹਾਂਜੀ।
ਤੇ ਔਰ ਉਹ ਉੱਥੇ ਕਨਫਿਊਜ਼ਨ ਕ੍ਰੀਏਟ ਹੋ ਜਾਂਦੀ ਹੈ। ਉਹ ਵਿਚਾਰੇ ਉਹ ਜਿਹੜੇ ਸਿਆਣੇ ਨੇ ਉਹ ਵੀ ਕਹਿੰਦੇ ਨੇ ਕਿ ਨਹੀਂ ਕੰਮ ਉਲਝ ਜਾਂਦਾ ਹੈ ਕਈ ਵਾਰੀ, ਫਿਰ ਥਾਣੋ ਥਾਣੀ ਜਾਂ ਲੜਾਈਆਂ ਵਾਲੇ ਵੀ ਸੀਨ।
ਹੂੰ।
ਬਿਲਕੁਲ।
ਕਿਉਂ? ਕਿਉਂਕਿ ਉਹ ਆਪਣੇ ਉੱਪਰੋਂ ਫੋਕਸ ਘਟਾ ਕੇ ਉਹਨਾਂ ਦਾ ਫੋਕਸ ਡਾਇਵਰਟ ਕਰ ਦਿੰਦੇ ਨੇ ਔਰ ਉਹਨਾਂ ਉਹ ਆਪਸ 'ਚ ਲੜਾਈ ਕਲੇਸ਼ 'ਚ ਲੱਗ ਰਹਿੰਦੇ ਨੇ ਅਤੇ ਉਹਨੂੰ ਉਹਦਾ ਉੱਥੇ ਸਿਸਟਮ ਉਹਦਾ ਫਰੀ, ਉਹ ਆਪਣੇ ਘਰ 'ਚ ਰਹਿ ਰਹੀ ਹੈ,
ਉਹ ਫ੍ਰੀ ਹੈ। ਹਾਂ।
ਹਾਂਜੀ।
ਉਹਦਾ ਇੱਕ ਘਰ ਬਣਾਇਆ ਹੋਇਆ, ਉਹ ਆਪਣੇ ਘਰ 'ਚ ਰਹਿ ਰਹੀ ਹੈ ਆਰਾਮ ਦੇ ਨਾਲ।
ਹੂੰ।
ਅਤੇ ਮੈਂ ਉਸ ਤਰੀਕੇ ਨਾਲ ਮੈਂ ਆਪਣੀ ਪਤਨੀ ਨੂੰ ਔਰ ਬ੍ਰਦਰ ਨੂੰ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਇਹਨਾਂ ਨਾਲ ਗੱਲ ਨਹੀਂ ਕਰਨੀ,
ਹੂੰ।
ਹੂੰ।
ਜਦੋਂ ਤੋਂ ਤੁਹਾਡੇ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ ਹੈ ਤੁਸੀਂ ਆਪਦੀ ਮਨ ਦੇ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿਓ। ਅਸੀਂ ਸਾਰੇ ਰਾਹ ਫਿਰੋਜ਼ਪੁਰ ਤੋਂ ਅੱਗੇ ਪਿੰਡ ਸੀ ਪ੍ਰਾਰਥਨਾ ਕਰਦੇ ਗਏ।
ਠੀਕ ਹੈ ਜੀ।
ਜਦੋਂ ਉੱਥੇ ਗਏ ਅਤੇ ਉੱਥੇ ਉਹ ਪ੍ਰਾਰਥਨਾ ਸਭਾ ਚੱਲਦੀ ਪਈ ਸੀ। ਸਾਡੇ ਇੱਕ ਬ੍ਰਦਰ ਸੀਗੇ, ਉਹਨਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਡੈਥ ਦੀ ਉਹ ਮੀਟਿੰਗ ਚੱਲਦੀ ਪਈ ਸੀ ਜਿਹੜੀ ਆਪਾਂ ਭੋਗ ਕਹਿੰਦੇ ਹਾਂ।
ਹੂੰ। ਹਾਂਜੀ।
ਹੂੰ।
ਸੋ ਉੱਥੇ ਪ੍ਰਭੂ ਦੇ ਦਾਸ ਸੀਗੇ, ਪ੍ਰਚਾਰ ਕਰ ਰਹੇ ਸੀ। ਅਸੀਂ ਉੱਥੇ ਜਾ ਕੇ ਬੈਠ ਗਏ ਅਤੇ ਪੂਰੇ ਸਫ਼ਰ ਦੇ ਵਿੱਚ ਉਹ ਸਾਨੂੰ ਤਾੜ ਰਹੀ ਹੈ, ਆਨੇ ਕੱਢ ਰਹੀ ਆ, ਹੁੰਗਰ ਰਹੀ ਆ, ਛੁੱਟਣ ਦੀ ਕੋਸ਼ਿਸ਼ ਕਰ ਰਹੀ ਆ, ਮਾਰਨ ਦੀ ਕੋਸ਼ਿਸ਼ ਕਰ ਰਹੀ ਆ, ਡਰਾਉਣ ਦੀ ਕੋਸ਼ਿਸ਼ ਕਰ ਰਹੀ ਆ, ਧਮਕਾ ਰਹੀ ਆ।
ਓਕੇ।
ਬੜਾ ਕੁਛ ਹੋਇਆ ਪੂਰੇ ਸਫ਼ਰ ਦੇ ਵਿੱਚ, ਤੁਸੀਂ ਸਮਝ ਸਕਦੇ ਹੋ ਕਈ ਚੀਜ਼ਾਂ।
ਮਤਲਬ ਤੁਸੀਂ ਜੱਦੋ-ਜਹਿਦ ਨਾਲ ਪਹੁੰਚੇ ਉੱਥੇ।
ਅਸੀਂ ਜੱਦੋ ਜਹਿਦ ਨਾਲ ਆਪਣੀ ਨੂੰ ਉਸ ਜਗ੍ਹਾ 'ਤੇ ਪਹੁੰਚ ਗਏ।
ਓਕੇ।
ਉੱਥੇ ਪਹੁੰਚ ਕੇ ਵੀ ਅਸੀਂ ਉਹਨੂੰ ਫੜ ਦੜ ਕੇ ਬਹਾ ਦਿੱਤਾ ਆ। ਉੱਥੇ ਉਹਦੀ ਹਿੰਮਤ ਨਹੀਂ ਪਈ ਕਿ ਉਹ ਹਿੱਲ ਸਕੇ, ਪਰ ਉਹਦੀਆਂ ਅੱਖਾਂ ਮੇਰੇ ਉੱਪਰ ਗੱਡੀਆਂ ਹੋਈਆਂ ਨੇ।
ਹੂੰ।
ਮਤਲਬ ਪੰਜਾਬੀ 'ਚ ਕਹਾਂ ਕਿ ਮੈਂ ਉਹਦਾ ਪ੍ਰੋਪਰ ਐਂਟੀ ਪਾਰਟੀ ਬਣਿਆ ਆ ਵੀ ਇਹ ਮੇਰੇ ਰਾਹ ਦੇ ਵਿੱਚ ਰੋੜਾ ਬਣਿਆ ਹੋਇਆ।
ਹੂੰ। ਹੂੰ।
ਜਦੋਂ ਅਸੀਂ ਉਹ ਪ੍ਰਾਰਥਨਾ ਸਭਾ ਨੂੰ ਖਤਮ ਕੀਤੀ, ਉੱਥੇ ਅਸੀਂ ਲਗਭਗ, ਮੈਂ ਹਜੇ ਹੁਣੇ ਸੇਵਾ ਦੇ ਵਿੱਚ ਆਇਆ ਸੀ, ਮੈਂ ਨਵਾਂ ਨਵਾਂ ਪਾਸਟਰ ਬਣਿਆ ਸੀ, ਪਰ ਪੁਰਾਣੇ ਪ੍ਰਭੂ ਦੇ ਦਾਸ ਪਾਸਟਰ ਜਿਹੜੇ ਸੀ ਉੱਥੇ ਸੱਤ ਅੱਠ ਜਣੇ ਸੀ ਸੀ ਅਤੇ ਸਭ ਨੇ ਰਲ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ। ਔਰ ਜਦੋਂ ਅਸੀਂ ਪ੍ਰਾਰਥਨਾ ਕੀਤੀ ਤਾਂ ਉਹਦੇ ਫੋਕਸ ਸਾਰੇ ਪਾਸਿਓਂ ਟੁੱਟ ਕੇ ਮੇਰੇ ਉੱਪਰ ਆ ਗਿਆ।
ਹੂੰ।
ਉਹ ਮੇਰੇ ਨਾਲ ਮਤਲਬ ਅੰਦਰੋਂ ਚੱਲ ਰਿਹਾ ਉਹਦਾ ਸੰਘਰਸ਼। ਅਸੀਂ ਉੱਥੋਂ ਨਿਕਲੇ। ਦੇਖੋ, ਮੈਂ ਇੱਕ ਆਮ ਤੌਰ 'ਤੇ ਕਿਹਾ ਜਾਂਦਾ ਨਾ, ਡਾਕਟਰੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਕਿ ਸਾਈਕੋਲੋਜੀਕਲ ਫੈਕਟ, ਅਤੇ ਉਹਨਾਂ ਦੇ ਦੇਖੋ ਪਹਿਲਾਂ ਵੀ ਕਿ ਜੀ ਓਕੇ ਨੈਕਸਟ ਜੀ।
ਹੂੰ। ਮੈਂ ਵੀ ਬਈ ਇਹਦੇ ਤੇ ਆਉਣਾ ਸੀਗਾ, ਮੇਰਾ ਸਵਾਲ ਅਗਲਾ ਇਹੀ ਸੀ, ਬਟ ਤੁਸੀਂ ਆਪਦਾ ਪੂਰਾ ਕਰ ਲਓ, ਤੁਹਾਨੂੰ ਗਲਤ।
ਅਤੇ ਉਹ ਹਰੇਕ ਬੰਦਾ ਹਰ ਜਗ੍ਹਾ 'ਤੇ ਭੱਜਦਾ ਆ, ਅਤੇ ਉਹ ਬੀਬੀ ਦੇ ਨੌਂ ਦਾ ਸਾਨੂੰ ਫੋਨ ਆਇਆ ਰਸਤੇ ਦੇ ਵਿੱਚ ਕਿ ਫਰੀਦਕੋਟ ਮੈਡੀਕਲ ਦੇ ਸਾਹਮਣੇ ਇੱਕ ਡਾਕਟਰ ਸਾਹਿਬ ਨੇ ਸਾਈਕੈਟਰਿਸਟ, ਤੁਸੀਂ ਇਹਨਾਂ ਨੂੰ ਉਹਨਾਂ ਕੋਲ ਲੈ ਕੇ ਜਾਓ, ਸਾਡਾ ਫਲਾਣੇ ਰਿਸ਼ਤੇਦਾਰ ਉੱਥੇ ਠੀਕ ਹੋ ਗਿਆ ਸੀ।
ਹਾਂਜੀ।
ਅਤੇ ਮੈਨੂੰ ਕਹਿੰਦੇ ਜੀ ਕਿਵੇਂ ਕਰਨਾ, ਅਤੇ ਉਹ ਤਾਂ ਬਸ ਜੱਦੋ ਜਹਿਦ ਦੇ ਵਿੱਚ ਸੀਗੇ। ਬੇਟਾ ਉਹਨਾਂ ਦਾ, ਉਹਨਾਂ ਨੇ ਮੇਰੇ 'ਤੇ ਸਿੱਟ ਦਿੱਤੀ ਵੀ ਜਿਵੇਂ ਤੁਸੀਂ ਕਰੋਗੇ। ਮੈਂ ਕਿਹਾ ਜੀ ਆਪਾਂ ਕਿਸੇ ਦੇ ਮਨ 'ਚ ਵਹਿਮ ਨਹੀਂ ਰਹਿਣ ਦੇਣਾ, ਚਲੋ ਡਾਕਟਰ ਕੋਲ।
ਹੂੰ। ਠੀਕ ਹੈ ਜੀ।
ਮੈਂ ਫਰੀਦਕੋਟ ਬਾਈਪਾਸ, ਸੋਰੀ ਫਿਰੋਜ਼ਪੁਰ ਬਾਈਪਾਸ ਤੋਂ ਗੱਡੀ ਫਿਰੋਜ਼ ਫਰੀਦਕੋਟ ਨੂੰ ਕਰ ਦਿੱਤੀ। ਪਰ ਰਸਤੇ ਦੇ ਵਿੱਚ ਅਸੀਂ ਇੱਕ ਹੀ ਕੰਮ ਕਰਦੇ ਗਏ। ਮੈਂ ਜਿਵੇਂ ਕਿਹਾ ਸੀ, ਮੈਂ ਕਿਹਾ ਇਹਨਾਂ ਨੇ ਬੋਲਣਾ ਨਹੀਂ ਔਰ ਤੁਸੀਂ ਆਪਸ 'ਚ ਵੀ ਨਹੀਂ ਬੋਲਣਾ, ਆਪਾਂ ਨਹੀਂ ਗੱਲਾਂ ਕਰਨੀਆਂ, ਅਸੀਂ ਪ੍ਰਾਰਥਨਾ ਹੀ ਕਰਨੀ।
ਹਾਂਜੀ।
ਉਸ ਲਗਭਗ ਡੇਢ ਘੰਟੇ ਸਫ਼ਰ ਦੇ ਵਿੱਚ ਜਾਣ ਤੋਂ ਬਾਅਦ ਅਸੀਂ ਕੁਝ ਸਮਾਂ ਪ੍ਰਾਰਥਨਾ ਸਭਾ 'ਚ ਬੈਠੇ। ਉਸ ਚਾਰ ਘੰਟੇ ਦੇ ਲਗਭਗ ਅਸੀਂ ਪ੍ਰਾਰਥਨਾ ਦਾ ਪੂਰਾ ਮਾਹੌਲ ਕ੍ਰੀਏਟ ਕੀਤਾ ਉਹਦੇ ਆਲੇ ਦੁਆਲੇ।
ਹੂੰ।
ਅਤੇ ਤੁਸੀਂ ਯਕੀਨ ਮੰਨਣਾ, ਫਰੀਦਕੋਟ ਉਸ ਡਾਕਟਰ ਸਾਹਿਬ ਦੇ ਕੋਲ ਜਾਣ ਤੋਂ ਪਹਿਲਾਂ ਪਹਿਲਾਂ ਉਹ ਮਾਈ ਕਹਿੰਦੀ ਆਪਾਂ ਇੱਥੇ ਕੀ ਕਰਦੇ ਫਿਰਦੇ ਹਾਂ,
ਓਕੇ।
ਉਹ ਬਿਲਕੁਲ ਨਾਰਮਲ ਹੋ ਗਏ। ਤੇ ਉਹਨਾਂ ਦਾ ਬੇਟਾ ਕਨਫਿਊਜ਼ ਕਿ ਮੇਰੀ ਪਤਨੀ ਵੀ ਕਹਿੰਦੀ ਨਹੀਂ ਆਪਾਂ ਹੁਣ ਨਹੀਂ ਜਾਣਾ ਡਾਕਟਰ ਕੋਲ, ਲੋੜ ਹੀ ਨਹੀਂ। ਮੈਂ ਕਿਹਾ ਨਹੀਂ ਇਹ ਵਹਿਮ ਕਢਾਉਣਾ ਹੈ। ਅਸੀਂ ਜਾ ਕੇ ਡਾਕਟਰ ਨੂੰ ਦੱਸੀ, ਸਪਸ਼ਟ ਗੱਲ ਹੈ ਜੀ, ਫਿਰ ਡਾਕਟਰ ਮੰਨਦੇ ਨਹੀਂ ਇਸ ਚੀਜ਼ ਨੂੰ।
ਹੂੰ
ਹਾਂਜੀ।
ਅਸੀਂ ਆਖਿਆ ਜੀ ਹੁਣ ਤੋਂ ਦਸ ਮਿੰਟ ਪਹਿਲਾਂ ਤੱਕ ਆਹ ਸੀਨ ਸੀ, ਡਾਕਟਰ ਮੰਨਣ ਲਈ ਤਿਆਰ ਨਹੀਂ। ਉਹ ਕਹਿੰਦੇ ਜੀ ਇਹਨਾਂ ਨੂੰ ਮੈਂਟਲੀ ਪ੍ਰੈਸ਼ਰ, ਇਹਨਾਂ ਨੂੰ ਇੱਦਾਂ ਜਿਉਂ, ਚਲੋ ਜੀ ਤੁਸੀਂ ਦਵਾਈਆਂ ਲਿਖ ਦਿਓ ਨਾ। ਹੁਣ ਉਹ ਜਦੋਂ ਅਸੀਂ ਉਹਨਾਂ ਨੂੰ ਇਹ ਕਹਾਣੀ ਸੁਣਾਈ ਨਾ ਡਾਕਟਰ ਸਾਹਿਬ ਨੂੰ, ਉਹਨਾਂ ਦਾ ਵਿਊ ਸਾਡੇ ਲਈ ਚੇਂਜ ਹੋ ਗਿਆ। ਉਹਨਾਂ ਨੇ ਜਸਟ ਫਾਰਮੈਲਿਟੀ ਦੇ ਤੌਰ 'ਤੇ ਦਵਾਈਆਂ ਲਿਖ ਦਿੱਤੀਆਂ। ਸਿਸਟਮ ਤੁਹਾਨੂੰ ਪਤਾ ਸਮਝ ਗਏ ਹੋ ਨਾ ਕਿ ਅਗਲਾ ਕਹਿੰਦਾ ਵੀ ਇਹਨਾਂ ਦੇ ਦਿਮਾਗ 'ਚ ਕੁਝ ਹੋਰ ਚੱਲ ਰਿਹਾ। ਉਹਨੇ ਸਾਨੂੰ ਅਟੈਂਡ ਜ਼ਰੂਰ ਕੀਤਾ, ਫੀਸ ਭਰੀ ਸੀ, ਉਹਨਾਂ ਅਟੈਂਡ ਕਰਨਾ ਸੀ, ਪਰ ਉਹਨੇ ਫਾਰਮੈਲਿਟੀ ਦੇ ਤੌਰ 'ਤੇ ਕੋਈ ਦਵਾਈਆਂ ਲਿਖ ਦਿੱਤੀਆਂ। ਅਸੀਂ ਦਵਾਈਆਂ ਵੀ ਲਈਆਂ ਅਤੇ ਅਸੀਂ ਚੱਲ ਪਏ। ਉਹਨਾਂ ਨੂੰ ਪੁੱਛਿਆ ਰਾਹ ਦੇ ਵਿੱਚ, ਪੁੱਛਦੇ ਵੀ ਤੂੰ ਪਹਿਲਾਂ ਜੋ ਹੁੰਦਾ ਰਿਹਾ, ਕੱਲ੍ਹ ਪਰਸੋਂ ਦਾ ਜੋ ਹੋ ਰਿਹਾ ਤੈਨੂੰ ਪਤਾ ਆ। ਉਹਨਾਂ ਨੂੰ ਸਾਰਾ ਕੁਝ ਦੱਸਿਆ ਤਾਂ ਉਹ ਰੋਣ ਲੱਗ ਗਏ।
ਓਕੇ।
ਰੋਣ ਲੱਗ ਗਏ ਕਿ ਅਸੀਂ ਤਿੰਨ ਦਿਨ ਕਹਿੰਦੀ ਵੀ ਮੈਂ ਕੀ ਕਰਦੀ ਰਹੀ। ਅਸਲ 'ਚ ਉਹਨਾਂ ਦੇ ਵਿੱਚ ਪਰਿਵਾਰ ਦੇ ਵਿੱਚ ਬੜੇ ਸਾਰੇ ਬੰਧਨ ਸੀ, ਬੜੀਆਂ ਸਾਰੀਆਂ ਇਹਨਾਂ ਚੀਜ਼ਾਂ ਦੇ ਪ੍ਰਭਾਵ ਸੀ। ਉਸ ਤੋਂ ਪਹਿਲਾਂ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਦਾਂ ਹੀ ਹੋਇਆ। ਉਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਜਵਾਨ ਮੌਤਾਂ ਹੋ ਚੁੱਕੀਆਂ।
ਓਕੇ।
ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਸੀਗੇ ਜਿਹੜੇ ਸ਼ਰਾਬ ਪੀ ਕੇ, ਜਿਹਨੂੰ ਪਤਾ ਨਹੀਂ ਲੱਗਦਾ ਸੀ ਉਹ ਚੀਜ਼ਾਂ ਨੂੰ, ਸ਼ਰਾਬ ਬਹੁਤ ਜ਼ਿਆਦਾ ਪਿਆਉਂਦੀਆਂ ਸੀ। ਉਸ ਤੋਂ ਬਾਅਦ ਕੱਪੜੇ ਲਗਾ ਉਤਾਰ ਕੇ ਪਿੰਡ 'ਚ ਭੱਜ ਜਾਂਦੇ ਸੀ, ਜਾਂ ਜਿਵੇਂ ਉਹ ਕਹਿੰਦੇ ਇੱਕ ਪੰਜਾਬੀ ਦਾ ਸ਼ਬਦ ਆ, ਰੂਈਏ ਪਾ ਦਿੰਦੇ ਸੀ।
ਹਾਂਜੀ ਹਾਂਜੀ।
ਉਹ ਰੂਈਏ ਪਾ ਦਿੰਦੀਆਂ ਸੀ ਚੀਜ਼ਾਂ, ਉਜਾੜ ਦੇ ਵਿੱਚ ਲੈ ਜਾਣੀਆਂ ਉਹਨਾਂ ਨੂੰ, ਕਿਉਂਕਿ ਇਸ ਚੀਜ਼ ਦਾ ਬਾਈਬਲ ਬਿਆਨ ਕਰਦੀ ਹੈ।
ਹੂੰ
ਪਰ ਉਹ ਘਟਨਾ ਦੇ ਨਾਲ ਉਹਨਾਂ ਨੂੰ ਪਰਮਾਤਮਾ ਨਾਲ ਜੁੜਨ ਦਾ, ਉਹ ਸੱਚੇ ਪਰਮੇਸ਼ਵਰ ਨਾਲ ਜੁੜਨ ਦਾ, ਜਾਂ ਮੈਂ ਬਾਈਬਲ ਦੀ ਭਾਸ਼ਾ 'ਚ ਆਪਣੇ ਸ਼ਬਦਾਂ ਨਾਲ ਕਹਾਂ, ਪ੍ਰਭੂ ਯਿਸੂ ਮਸੀਹ ਨਾਲ ਜੁੜਨ ਦਾ ਮੌਕਾ ਮਿਲਿਆ। ਉਹਨਾਂ ਨੂੰ ਨੇੜੇ ਆ ਗਏ, ਉਹਨਾਂ ਨੂੰ ਪਤਾ ਹੋਇਆ ਕਿ ਮੈਂ ਪ੍ਰਾਰਥਨਾ ਦੇ ਨਾਲ ਜਾਂ ਇਹਨਾਂ ਚੀਜ਼ਾਂ ਨਾਲ ਮੈਂ ਮੇਰੀ ਜ਼ਿੰਦਗੀ ਦੇ ਵਿੱਚ ਬਦਲਾਅ ਆਇਆ। ਤਾਂ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਨਹੀਂ ਛੱਡਿਆ, ਉਹਨਾਂ ਨੂੰ ਸਾਡੇ ਕੋਲ ਲਿਆਂਦਾ ਸੀ। ਅਸੀਂ ਹਰੇਕ ਨਾਲ ਪਿਆਰ ਕਰਦੇ ਹਾਂ। ਇੱਥੇ ਲਿਆਂਦਾ, ਅਸੀਂ ਕੁਛ ਨਹੀਂ ਕੀਤਾ ਕੋਈ। ਜਿਵੇਂ ਅੱਜ ਕੱਲ੍ਹ ਤੁਸੀਂ ਆਮ ਤੌਰ 'ਤੇ ਸਾਡੇ ਉੱਪਰ ਐਲੀਗੇਸ਼ਨ ਲੱਗਦੇ ਪਾਸਟਰਾਂ ਉੱਪਰ ਖਾਸ ਤੌਰ 'ਤੇ, ਉਹ ਸਿੱਟਣ ਸਟਾ ਕੇ ਦੁਸ਼ਟ ਆਤਮਾਵਾਂ ਕੱਢਣ, ਭੂਤ ਕੱਢਣ ਦਾ ਕੰਮ ਹੋ ਰਿਹਾ ਹੈ ਨਾ, ਜਾਂ ਮ ਭੂਤਾਂ ਦੇ ਮੂੰਹ ਮੂਹਰੇ ਮਾਈਕ ਲਾ ਦਿੱਤਾ ਜਾਂਦਾ, ਹਾਂਜੀ ਤੂੰ ਕੌਣ ਆ।
ਹੂੰ
ਨਹੀਂ, ਉੱਦਾਂ ਕੁਛ ਨਹੀਂ ਕੀਤਾ ਸੀ ਅਸੀਂ, ਸਿਰਫ ਸਿੰਪਲ ਆਪਣੇ ਘਰ ਦੇ ਵਿੱਚ ਰੱਖਿਆ ਔਰ ਉਹਨਾਂ ਦੇ ਆਸੇ-ਪਾਸੇ ਇੱਕ ਪੋਜ਼ੀਟਿਵ ਮਾਹੌਲ ਕ੍ਰੀਏਟ ਕੀਤਾ, ਪ੍ਰਾਰਥਨਾ ਵਾਲਾ ਮਾਹੌਲ। ਉਹਨਾਂ ਨੂੰ ਜਦੋਂ ਸਾਡੇ ਵਿੱਚੋਂ ਕੋਈ ਵੀ ਇੱਕ ਜਾਣਾ, ਚਾਹੇ ਮੇਰੀ ਬੇਟੀ, ਚਾਹੇ ਮੇਰੀ ਪਤਨੀ, ਚਾਹੇ ਮੈਂ, ਜੋ ਵੀ ਉਹਨਾਂ ਦੇ ਇਰਦ ਗਿਰਦ ਹੁੰਦਾ ਸੀ, ਅਸੀਂ ਪ੍ਰਾਰਥਨਾ ਕਰਦੇ ਰਹਿੰਦੇ ਸੀ ਔਰ ਉਹਨਾਂ ਨੂੰ ਵੀ ਆਪਣੀ ਪ੍ਰਾਰਥਨਾ ਦੇ ਵਿੱਚ ਬਿਠਾਇਆ ਹੋਇਆ ਸੀ ਨਾਲ।
ਹੂੰ।
ਇੱਥੇ ਤੁਹਾਨੂੰ ਮੈਂ ਕੱਟਦਾ ਜੀ। ਦੋਸਤੋ, ਪਹਿਲਾਂ ਕਲੀਅਰ ਗੱਲ ਕਰ ਦਿੱਤੀ ਜਾਵੇ ਕਿ ਜਿਵੇਂ ਬਾਈ ਦਿਲਬਾਗ ਉਹਨਾਂ ਨੇ ਕਿਹਾ ਹੈਗਾ ਵੀ ਜੋ ਚੀਜ਼ਾਂ ਨੈੱਟ 'ਤੇ ਵਿਖਾਈਆਂ ਜਾ ਰਹੀਆਂ, ਠੀਕ ਹੈ, ਵੀ ਉਹ ਆਉਂਦੇ ਨੇ ਪਾਸਟਰ ਆਉਂਦੇ ਨੇ, ਭੂਤ ਕੱਢਤਾ ਜੀ, ਉਹ ਡਿੱਗਦੀਆਂ ਫਿਰਦੀਆਂ ਬੁੜੀਆਂ, ਹੈ ਨਾ, ਉਹ ਚੀਜ਼ ਬਾਈ ਹੁਣਾਂ ਨੇ ਸਪਸ਼ਟ ਆਪਦੇ ਜ਼ਬਾਨੀ ਕਹੀ ਹੈ ਵੀ ਉਹ ਚੀਜ਼ ਅਸੀਂ ਨਹੀਂ ਕੀਤੀ, ਨਾ ਉਹ ਚੀਜ਼ ਅਸੀਂ ਦੇਖੀ, ਨਾ ਉਹ ਅਸੀਂ ਕੀਤੀ, ਅਸੀਂ ਸਿਰਫ ਮਾਹੌਲ ਕ੍ਰੀਏਟ ਕੀਤਾ।
ਉਹਦੇ ਆਲੇ ਦੁਆਲੇ ਪੋਜ਼ੀਟਿਵਿਟੀ ਦਾ, ਪ੍ਰਭੂ ਦਾ ਨਾਂ ਲਿਆ, ਪਰਮਾਤਮਾ ਦਾ ਨਾਂ ਲਿਆ, ਉਹ ਆਟੋਮੈਟਿਕਲੀ ਠੀਕ ਹੋ ਗਈ, ਰਾਈਟ? ਤਾਂ ਜੋ ਵੀ ਮੇਰਾ ਵੀਰ ਭਰਾ ਇਸ ਵੀਡੀਓ ਨੂੰ ਦੇਖੇਗਾ ਤਾਂ ਉਹ ਗਲਤ ਕਮੈਂਟ ਨਹੀਂ ਕਰਨਾ ਕਿਸੇ ਨੇ ਵੀ। ਜੇ ਉਹ ਕਰਦੇ ਆ ਤਾਂ ਤੁਸੀਂ ਆਪਦਾ ਜ਼ਿੰਮੇਵਾਰ ਆਪ ਹੋਵੋਗੇ, ਠੀਕ ਹੈ ਜੀ। ਸੋ
ਸੋ ਜਦੋਂ ਇੱਥੇ ਇਸ ਮਾਹੌਲ ਦੇ ਵਿੱਚ ਰਹੇ, ਉਸ ਤੋਂ ਬਾਅਦ ਉਹਨਾਂ ਨੇ ਕੁਝ ਸਮੇਂ ਬਾਅਦ ਬਿਲਕੁਲ ਉਹ ਜਦੋਂ ਫੀਲ ਠੀਕ ਕੀਤਾ ਤਾਂ ਉਹ ਆਪਣੇ ਘਰ ਚਲੇ ਗਏ। ਅਤੇ ਮੈਂ ਪਰਮਾਤਮਾ ਦਾ ਧੰਨਵਾਦ ਕਰਦਾ, ਪ੍ਰਭੂ ਯਿਸੂ ਮਸੀਹ ਦਾ, ਕਿ ਉਸ ਗੱਲ ਨੂੰ ਲਗਭਗ ਤਿੰਨ ਸਾਲ ਤੋਂ ਉੱਪਰ ਹੋ ਗਏ ਨੇ, ਤਿੰਨ ਚਾਰ ਸਾਲ ਹੋ ਗਏ ਨੇ, ਅਤੇ ਉਹ ਅੱਜ ਕ ਅੱਜ ਤੱਕ ਬਿਲਕੁਲ ਠੀਕ ਨੇ। ਉਹਨਾਂ ਦੇ ਘਰ ਦਾ ਮਾਹੌਲ ਅੱਜ ਤੱਕ ਬਿਲਕੁਲ ਠੀਕ ਹੈ। ਪਰ ਹੁਣ ਮੈਂ ਇਹਨਾਂ ਸਾਰੀਆਂ ਗੱਲਾਂ ਦਾ ਕੈਲਕੂਲੇਸ਼ਨ ਕੀਤਾ ਜਾਵੇ ਤਾਂ ਜੇ ਤੁਸੀਂ ਹੁਣ ਅਗਲੇ ਸਵਾਲ 'ਤੇ ਆ ਹੀ ਰਹੇ ਸੀਗੇ ਵੀ ਸਾਈਕੈਟ੍ਰਿਕ ਪ੍ਰੋਬਲਮ ਲਾ ਲਓ ਜਾਂ ਹੈ ਨਾ।
ਮੈਂ ਉੱਥੇ ਹੀ ਆਉਂਦਾ ਸੀ ਬਾਈ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛੋ ਤਾਂ ਕਿ ਮੈਂ ਆਪਣਾ ਉਸ ਨੈਕਸਟ ਪੁਆਇੰਟ ਨੂੰ ਵੀ ਨਾਲ ਇੰਕਲੂਡ ਕਰ ਦਵਾਂ।
ਹਾਂ, ਤੁਸੀਂ ਆਪਦਾ ਪੁਆਇੰਟ ਆਫ View ਰੱਖ ਸਕੋ। ਮੈਂ ਇਹ ਸਵਾਲ ਸੀਗਾ ਜੀ ਮੇਰਾ ਵੀਰੇ ਵੀ ਡਾਕਟਰ ਹੈ, ਸਾਇੰਸ ਹੈ, ਵਿਗਿਆਨ ਹੈ, ਉਹਨਾਂ ਨੇ।